ਸਰਕਾਰ ਤਾਂ ਚਾਹੁੰਦੀ ਹੈ ਕਿ ਦਿੱਲੀ ਮਾਡਲ ਦੇ ਸਕੂਲ ਹੋਣ, ਪਰ ਕਿੰਨਾ ਚੰਗਾ ਹੋਵੇ ਜੇ ਪੰਜਾਬ ਦੇ ਵਿੱਚ ਨਾਨਕ ਮਾਡਲ ਦੇ ਸਕੂਲ ਹੋਣ। ਅੱਜ ਇੱਕ ਇਸੇ ਤਰ੍ਹਾਂ ਦੇ ਸਕੂਲ ਦੇ ਵਿੱਚ ਤੁਹਾਨੂੰ ਲੈ ਕੇ ਆਏ ਹਾਂ।
ਹਰ ਬੱਚੇ ਦਾ ਨੋਟਿਸ ਬੋਰਡ ਤੇ ਤੁਸੀਂ ਅੱਖਰ ਲਿਖੇ ਵੇਖੋਗੇ।
ਜੀ।
ਸਭ ਤੋਂ ਪਹਿਲਾਂ ਜਿੰਨੇ ਬੋਰਡ ਅੰਦਰ ਆ, ਉਹਨਾਂ ਦੇ ਉੱਤੇ ਬੱਚਿਆਂ ਦੇ ਅੱਖਰ ਲਿਖੇ ਵੇਖੋਗੇ।
ਹਾਂਜੀ,
ਅਸੀਂ ਬੇਟੇ ਨਾ ਫੀਸ ਲੈਂਦੇ ਆ, ਨਾ ਦਾਨ ਲੈਂਦੇ ਆ, ਨਾ ਗ੍ਰਾਂਟ ਲੈਂਦੇ ਆ ਸਰਕਾਰੀ, ਕਿਉਂਕਿ ਸਾਨੂੰ ਤਜਰਬੇ ਹੋ ਗਿਆ, ਬਹੁਤ ਔਖਾ ਕੰਮ।
ਕਿਸ ਤਰ੍ਹਾਂ ਸਕੂਲ ਦੇ ਵਿੱਚ ਸਕੂਲ ਦੇ ਬੱਚੇ ਹੀ ਅਧਿਆਪਕ ਵਜੋਂ ਵਿਚਰਦੇ ਨੇ, ਪ੍ਰਬੰਧਕਾਂ ਵਜੋਂ ਵਿਚਰਦੇ ਨੇ, ਸਾਰੇ ਦਾ ਸਾਰਾ ਮਾਹੌਲ ਦਿਖਾਵਾਂਗੇ ਕਿਵੇਂ ਅਨੁਸ਼ਾਸਨ ਦੇ ਨਾਲ ਇਹ ਬੱਚੇ ਪੂਰੀ ਸੰਸਥਾ ਚਲਾ ਰਹੇ ਨੇ।
ਜੇ ਤੁਹਾਨੂੰ ਪ੍ਰਿੰਸੀਪਲ ਪਸੰਦ ਨਹੀਂ, ਪ੍ਰਿੰਸੀਪਲ ਉਸੇ ਵੇਲੇ ਬਾਹਰ ਹੋ ਜੂ। ਟੀਚਰ ਪਸੰਦ ਨਹੀਂ, ਟੀਚਰ ਬਾਹਰ ਹੋ। ਪਰ ਬੱਚੇ ਹੀ ਆ ਉਹ ਵੀ, ਪ੍ਰਿੰਸੀਪਲ ਸਵੀਪਰ ਤੋਂ ਲੈ ਕੇ ਪ੍ਰਿੰਸੀਪਲ ਤੱਕ ਦੀ ਜ਼ਿੰਮੇਵਾਰੀ ਬੱਚਿਆਂ ਦੀ ਹੈ। ਬੱਚਿਆਂ ਨੂੰ ਸੈਂਟਰ ਰੱਖੋ, ਚਾਈਲਡ ਸੈਂਟਰ।
ਹੂੰ
ਸਿਆਪਾ ਇਹ ਆ ਵੀ ਅਸੀਂ ਨਾ ਅਸਲ ਵਿੱਚ ਬੱਚਿਆਂ ਨੂੰ ਨਹੀਂ ਗਾ ਸੈਂਟਰ, ਅਸੀਂ ਆਪ ਸੈਂਟਰ ਬਣ ਜਾਂਦੇ।
ਪ੍ਰਕਾਸ਼ ਸਿੰਘ ਬਾਦਲ ਜੀ ਵੀ ਆਏ, ਉਹ ਕਹਿੰਦੇ ਪੰਜਾਬ ਵਿੱਚ ਤਾਂ ਕੀ ਹਿੰਦੁਸਤਾਨ ਦੇ ਵਿੱਚ ਸਾਰੀ ਦੁਨੀਆ 'ਚ ਅਜਿਹੀ ਸੰਸਥਾ ਨਹੀਂ ਹੋਣੀ। ਇਹ ਯੂਨੀਵਰਸਿਟੀ ਇਹ ਯੂਨੀਵਰਸਿਟੀ ਬਣਨੀ ਚਾਹੀਦੀ, ਫਿਰ ਬਣੀ ਕਿਉਂ ਨਹੀਂ?
ਇਹ ਲਿਖ ਕੇ ਗਏ ਆ ਜੀ, ਤੁਹਾਨੂੰ ਲਿਖ ਨਾ।
ਦਸ ਸਾਲ ਰਾਜ ਰਿਹਾ।
ਦੇਖੋ ਜੀ, ਯੂਨੀਵਰਸਿਟੀਆਂ ਇੱਦਾਂ ਥੋੜ੍ਹੀਆਂ ਬਣਦੀਆਂ।
ਹੂੰ
ਯੂਨੀਵਰਸਿਟੀਆਂ ਬਣਦੀਆਂ ਸੀ ਵੀ ਸਵਰਨ ਸਿੰਘ ਆਵੇ ਆ ਬਣਾ ਦਿੰਦੇ, ਪਰ ਮੈਂ ਮੰਗਣਾ ਨਹੀਂ ਕਿਤੋਂ, ਮੈਂ ਤਾਂ ਦਾਨ ਨਹੀਂ ਲੈਂਦਾ। ਇੱਕ ਲਾਲਵਾਨੀ ਸੀਗਾ, ਕਹਿੰਦਾ ਕਰੋੜ ਰੁਪਈਆ ਦੇਣਾ। ਮੈਂ ਕਿਹਾ ਨਹੀਂ, ਕਰੋੜ ਨੇ ਮੇਰਾ ਬੇੜਾ ਗਰਕ ਕਰ ਦੇਣਾ। ਗ੍ਰਾਂਟ ਕੋਈ ਗੌਰਮੈਂਟ ਕੋਲ ਲੈਂਦੇ, ਦਾਨ ਕੋਈ ਨਹੀਂ ਲੈਂਦੇ। ਕੌਣ ਇਹਨਾਂ ਲੋਭੀਆਂ ਦੇ ਦਰਾਂ ਉੱਤੇ ਵਾਂਗ ਖੜਾ ਜੋਗੀਆਂ ਤੋਂ। ਹੁਣ ਵੇਖੋ ਲੋਕਾਂ ਕੋਲ ਬਿਲਡਿੰਗਾਂ, ਲੋਕਾਂ ਕੋਲ ਦੂਜਾ, ਫਿਰ ਮਨ ਨੂੰ ਧਰਵਾਸ ਦੇ ਦਿੰਦਾ ਵੀ ਕਾਲਜ ਜਿਹੜੇ ਬਿਲਡਿੰਗਾਂ ਨਹੀਂ ਹੁੰਦੇ,
ਹੂੰ ਹੂੰ ਵਿਦਿਆਰਥੀ।
ਕਾਲਜ ਜਿਹੜੇ ਕਿ ਨਹੀਂ ਉਹ ਲੈਬਾਰਟਰੀਆਂ ਨਹੀਂ ਹੁੰਦੇ, ਕਾਲਜ ਜਿਹੜੇ ਕਿ ਨਹੀਂ ਉਹ ਥਾਣੇਦਾਰ ਜਾਂ ਐਸਪੀ ਬਣਾਉਣੇ ਨਹੀਂ ਹੁੰਦੇ, ਕਾਲਜ ਹੁੰਦੇ ਆ ਬੰਦੇ ਬਣਾਉਣੇ।
ਹੂੰ
ਬਿਲਡਿੰਗਾਂ ਨੂੰ ਇੱਥੇ ਲਾਈ ਜਾਓ ਹਾਂ ਹੀਰੇ, ਹਾਂਜੀ ਸੀਮੈਂਟ ਆ ਵੇਖੋ, ਮੈਂ ਚਣਾਈ ਵੀ ਇੱਟਾਂ ਨਾਲ ਉਦਾਂ ਹੀ ਕੀਤੀ ਆ।
ਹੂੰ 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 ਹੂੰ
ਹਾਂ, ਪਰ ਆਹ ਪਰਸਨੈਲਿਟੀਆਂ ਬਣਾਤੀਆਂ। ਇਹ ਮੇਰੀ ਯੂਨੀਵਰਸਿਟੀ ਆ।
ਤੁਹਾਡੀ ਜੀ
ਮੇਰੇ ਬੱਚੇ ਮੇਰੇ ਇੰਨੇ ਕਾਮਯਾਬ, ਇੰਨੇ ਵਧੀਆ।
ਜੀ।
ਮੈਂ ਬੇਟੇ ਮੇਰੀ ਇੱਕ ਬੱਚੀ ਥੋੜੀ ਆ, ਇਹ ਮੇਰੀ ਬੱਚੀ ਆ ਜਿਹੜੀ ਮੇਰਾ ਜਿਹੜਾ ਆਈਡੀਆ ਆ ਉਹ ਆ ਮੇਰੀ ਬੱਚੀ ਪਹਿਲੇ ਨੰਬਰ ਤੇ ਇੱਕ ਚੰਗੀ ਧੀ ਬਣੇ, ਉਹਦੇ ਮਾਪਿਆਂ ਨੂੰ ਮਾਣ ਹੋਵੇ, ਲਾਗਿਆਂ ਨੂੰ ਮਾਣ ਹੋਵੇ, ਧੀ ਹੋਵੇ ਤੇ ਇਹੋ ਜਿਹੀ।
ਹੂੰ ਹੂੰ ਬਿਲਕੁਲ।
ਦੂਜਾ ਨੰਬਰ ਆ ਮੇਰਾ, ਮੇਰੀ ਧੀ ਜਿਹੜੀ ਆ ਚੰਗੀ ਵਹੁਟੀ ਬਣੇ, ਪਤੀ ਹੈਰਾਨ ਹੋ ਜੇ, ਇੱਕ ਜੋਤ ਦੀ ਮੂਰਤੀ।
ਹੂੰ
ਸੱਸ ਹੈਰਾਨ, ਮੈਂ ਸ਼ਰਤ ਰੱਖੀ ਆ ਜੇ ਮੈਨੂੰ ਮਿਲਣ ਆਉਣਾ ਸੱਸ ਨੂੰ ਨਾਲ ਲਿਆਉਣਾ ਜੇ ਜਿਹੜੀਆਂ ਵਿਆਹੀਆਂ ਹੋਣ।
ਕਿਆ ਬਾਤ।
ਹਾਂ ਬਿਲਕੁਲ, ਜਦੋਂ ਆਉਣਗੇ ਮੈਂ ਪਹਿਲਾਂ ਪੁੱਛਣਾ ਸੱਸ ਦਾ ਕੀ ਹਾਲ ਆ, ਮੁੰਡੇ ਨੂੰ ਪੁੱਛਣਾ ਦੱਸ ਓਏ ਤੇਰੀ ਮਾਂ ਖੁਸ਼ ਹੋਈ ਕਿ ਮੇਰੀ ਕੁੜੀ ਤੋਂ।
ਅੱਛਾ, ਤੁਹਾਡੀਆਂ ਜਿਹੜੀਆਂ ਪੁਰਾਣੀਆਂ students ਨੇ। ਅੱਛਾ।
ਤੀਜੀ ਹੁੰਦੀ ਆ ਵੀ ਉਹ ਚੰਗੀ ਮਾਂ ਬਣੇ।
ਜੀ।
ਜਨਨੀ ਜਣੇ ਦਾ ਚੱਜ ਦਾ ਕਿ ਐਵੇਂ ਯਾਰ ਜਿਹੜੇ ਨਸ਼ਈ ਜੰਮੀ ਜਾਣੇ ਆ।
ਜੀ।
ਹਾਂਜੀ, ਫੇਰ ਚੰਗੀ ਸੱਸ ਬਣੇ। ਇਹ ਮੇਰਾ ਹੈਗਾ ਇਹਨਾਂ ਲਈ। ਇਹ ਚਾਰ ਚੀਜ਼ਾਂ ਮੈਂ ਬਣਾਉਣਾ ਇਹਨਾਂ ਨੂੰ। ਬੇਟੇ, ਸੰਤ ਰਾਮ ਉਦਾਸੀ ਦੀ ਜਿਹੜੀ ਕਵਿਤਾ ਸੀ ਨਾ, ਸਾਡੀਆਂ ਤੇ ਇੱਜ਼ਤਾਂ ਦਾ ਮੁੱਲ ਸੱਬੀ ਪੱਠਿਆਂ ਦੀ। ਜੋਰਾਵਰ ਜਦੋਂ ਚਾਹੁਣ ਲੈਣ ਲੁੱਟਣੀ, ਜੋਰਾਵਰ ਸਾਡੀਆਂ ਧੀਆਂ, ਮੈਂ ਕਿਹਾ ਤੇਰੀਆਂ ਧੀਆਂ ਨੇ ਬਾਲ ਨਹੀਂ ਕੋਈ ਦੇਖੂਗਾ, ਹੁਣ ਮੇਰੀਆਂ ਧੀਆਂ ਦੀ ਕੋਈ ਬਾਲ ਨਹੀਂ ਦੇਖ ਸਕਦੀ। ਇਹ ਵੀ ਇੱਕ ਕਾਰਨ ਸੀਗਾ ਕੋਈ।
ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਫੈਲੇ ਵਿੱਦਿਆ ਚਾਨਣ ਹੋਏ। ਸੋ ਗੁਰਬਾਣੀ ਦੇ ਇਹ ਫਰਮਾਨ ਕਿਤੇ ਨਾ ਕਿਤੇ ਦੱਸਦੇ ਨੇ ਕਿ ਵਿੱਦਿਆ ਕਿਸ ਤਰ੍ਹਾਂ ਜ਼ਿੰਦਗੀਆਂ ਨੂੰ ਰੁਸ਼ਨਾਉਂਦੀ ਹੈ। ਅਜੋਕੇ ਦੌਰ ਦਾ ਇਹ ਦਰਦ ਹੈ ਕਿ ਵਿੱਦਿਆ ਨੂੰ ਸਿਰਫ ਜ਼ਿੰਦਗੀਆਂ ਰੁਸ਼ਨਾਉਣ ਤੋਂ ਕਿਤੇ ਜ਼ਿਆਦਾ ਹੁਣ ਵਪਾਰੀਕਰਨ ਕੇਂਦਰਿਤ ਬਣਾਇਆ ਜਾ ਰਿਹਾ ਹੈਗਾ। ਕਿਤੇ ਨਾ ਕਿਤੇ ਜਿਹੜੇ ਸਕੂਲ ਕਾਲਜਸ ਖੁੱਲ੍ਹ ਰਹੇ ਹੈਗੇ ਆ, ਉਹ ਆਪਣੀ ਜੇਬ ਜ਼ਿਆਦਾ ਤੇ ਬੱਚਿਆਂ ਦਾ ਭਵਿੱਖ ਘੱਟ ਦੇਖ ਰਹੇ ਹੈਗੇ ਆ। ਸੋ ਕਿਸ ਤਰ੍ਹਾਂ ਦੇ ਨਾਲ ਇਹ ਬੱਚਿਆਂ ਦੁਆਰਾ ਜੋ ਸਕੂਲ ਚਲਾਇਆ ਜਾ ਰਿਹਾ, ਕਿਵੇਂ ਚਲਾਇਆ ਜਾ ਰਿਹਾ, ਕੀ ਸੋਚ ਕੇ ਇਸ ਨੂੰ ਸ਼ੁਰੂ ਕੀਤਾ ਸੀਗਾ, ਪ੍ਰਿੰਸੀਪਲ ਸਵਰਨ ਸਿੰਘ ਜੀ ਸਾਡੇ ਨਾਲ ਮੌਜੂਦ ਰਹਿਣਗੇ, ਉਹਨਾਂ ਦਾ ਸਵਾਗਤ ਕਰਾਂਗੇ। ਸਰ, ਅੱਖਰ ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਕਿਆ ਬਾਤ ਹੈ ਜੀ। ਅੱਖਰ ਅੱਖਰ ਦਾ ਤਾਂ ਸਵਾਗਤ ਅਸੀਂ ਕਰਦੇ ਹਾਂ ਕਿਉਂਕਿ ਅੱਖਰ ਇੰਨਾ ਮਹੱਤਵਪੂਰਨ ਆ ਤੇ ਅਸੀਂ ਤੇ ਬੇਟੇ ਪ- ਕੀਤਾ ਹੀ ਅੱਖਰਾਂ ਤੋਂ ਸ਼ੁਰੂ ਆ।
ਜੀ, ਹੂੰ ਜੀ
ਆਹ ਦੇ ਅੱਖਰ, ਹਰ ਬੱਚੇ ਦਾ ਨੋਟਿਸ ਬੋਰਡ ਤੇ ਤੁਸੀਂ ਅੱਖਰ ਲਿਖੇ ਵੇਖੋਗੇ।
ਜੀ
ਸਭ ਤੋਂ ਪਹਿਲਾਂ ਜਿੰਨੇ ਬੋਰਡ ਅੰਦਰ ਆ, ਉਹਨਾਂ ਦੇ ਉੱਤੇ ਬੱਚਿਆਂ ਦੇ ਅੱਖਰ ਲਿਖੇ ਵੇਖੋਗੇ।
ਹਾਂਜੀ, ਜੋ ਵੀ ਤੁਸੀਂ ਪੂਰਾ ਜਿਵੇਂ ਜੁਲਾਈ ਮਹੀਨੇ 'ਚ ਜਿਹੜੇ ਵੀ ਦਿਨ ਦਿਨਾਂਕ ਆਏ ਆ, ਉਹਨਾਂ ਦੇ ਨਾਲ
ਉਹਨਾਂ ਦੀਆਂ ਬੱਚਿਆਂ ਨੇ ਰਿਪੋਰਟਿੰਗ ਕੀਤੀ ਆ।
ਹੂੰ।
ਇਹ ਤਾਂ ਰਿਪੋਰਟਰ ਤੁਹਾਡੇ ਬਣਾ ਰਹੇ ਆ।
ਅੱਛਾ।
ਆਹ ਰਿਪੋਰਟਰ ਜੇ ਸਾਰੇ ਜਿੰਨੇ, ਹਾਂਜੀ, ਸਾਰੇ ਵੀਹ ਪੰਜੀ ਰਿਪੋਰਟਰ ਇਹ ਵੱਖ ਵੱਖ ਜਮਾਤਾਂ ਦੇ।
ਅੱਛਾ। ਜੀ ਜੀ। ਹੂੰ।
ਔਰ ਇੱਕੇ ਨਹੀਂ ਕਹਿ ਦਈਦਾ ਵੀ ਵੇਖੋ ਜਿਹੜੀ ਜਮਾਤ ਦਾ ਫਸਟ ਆਇਆ ਉਹਨੂੰ ਇੱਕ ਹਜ਼ਾਰ ਰੁਪਇਆ ਇਨਾਮ।
ਹੂੰ। ਹੂੰ।
ਇਨਾਮ ਨਹੀਂ ਅਸੀਂ ਦਿੰਦੇ, ਬੈਂਕਾਂ ਦਾ ਮਾਇਆ ਜਾਲ ਬਣਾਇਆ ਆ।
ਅੱਛਾ। ਹੂੰ।
ਜਦੋਂ ਇਨਾਮ ਲੈ ਕੇ ਨੱਠ ਜਾਣ, ਅਸੀਂ ਦਿੰਦੇ ਐਫ ਡੀ ਵੀ ਸਾਲ ਤੇ ਸਾਡੇ ਕੋਲ ਰਹਿਣਗੇ ਨਾ।
ਹੂੰ। ਅੱਛਾ।
ਹਾਂ, ਉਹ ਨਵੇਂ ਨਵੇਂ ਸਿਸਟਮ ਤੁਹਾਨੂੰ ਦੱਸਦੇ ਆ ਜੀ, ਸੋ ਗੱਲ ਹੀ ਕੋਈ ਨਹੀਂ ਗੀ।
ਅੱਛਾ। ਹੂੰ। ਅੱਛਾ, ਤੁਸੀਂ ਮੈਂ ਜਿਵੇਂ ਦੇਖ ਰਹੀ ਸੀ ਬੱਚਿਆਂ ਦਾ, ਬੱਚਿਆਂ ਦੁਆਰਾ, ਬੱਚਿਆਂ ਦੇ ਲਈ ਸਾਡਾ ਜਿਹੜਾ ਲੋਕਤੰਤਰ ਹੈ ਸਾਡਾ, ਹਨਾ, ਸਾਡਾ ਦੇਸ਼ ਦਾ ਜਿਹੜਾ ਸੰਵਿਧਾਨ ਹੈ, ਉਹਦਾ ਲੋਕਤੰਤਰ ਵੀ ਇਸੇ ਤਰ੍ਹਾਂ ਦਾ ਆ।
ਹਾਂਜੀ ਹਾਂਜੀ
ਸੋ ਬਿਲਕੁਲ ਉੱਦਾਂ ਦਾ ਹੀ ਕਨਸੈਪਟ ਆ।
ਜੀ।
ਇਹਨੂੰ ਤੁਸੀਂ ਲਾਗੂ ਕਿੱਦਾਂ ਕੀਤਾ? ਕਿਉਂਕਿ ਇਹਦੇ 'ਚ ਤਾਂ ਅਧਿਆਪਕ ਵੀ ਚਾਹੀਦੇ ਆ, ਪ੍ਰਬੰਧਕ ਚਾਹੀਦੇ ਆ। ਮੈਨੂੰ ਲੱਗਦਾ ਸਕੂਲ ਦੀ ਜਦੋਂ ਅਸੀਂ ਵਰਕਿੰਗ ਦੀ ਗੱਲ ਕਰਦੇ ਆ ਤਾਂ ਮੈਨੇਜਮੈਂਟ ਵੱਡੀ ਹੁੰਦੀ ਹੈ, ਪਰ ਤੁਸੀਂ ਸਾਰਾ ਕੁਝ ਬੱਚਿਆਂ ਨੂੰ।
ਬੇਟੇ, ਸਭ ਤੋਂ ਬੱਚੇ ਵੱਡੇ ਹੁੰਦੇ ਆ ਬੱਚੇ ਹੀ। ਕੋਈ ਮੈਨੇਜਮੈਂਟ, ਕੋਈ ਗਵਰਨਮੈਂਟ, ਕੁਛ ਨਹੀਂ ਵੱਡੇ ਹੁੰਦੇ, ਸਭ ਬੱਚੇ ਆ।
ਜੀ।
ਬੱਚਿਆਂ ਨੂੰ ਸੈਂਟਰ ਰੱਖੋ, ਚਾਈਲਡ ਸੈਂਟਰ।
ਹੂੰ।
ਸਿਆਪਾ ਇਹ ਆ ਵੀ ਅਸੀਂ ਨਾ ਅਸਲ ਵਿੱਚ ਬੱਚਿਆਂ ਨੂੰ ਨਹੀਂ ਗਾ ਸੈਂਟਰ, ਅਸੀਂ ਆਪ ਸੈਂਟਰ ਬਣ ਜਾਂਦੇ ਹਾਂ। ਚਾਈਲਡ ਸੈਂਟਰ ਐਜੂਕੇਸ਼ਨ ਦਿਓ, ਚਾਈਲਡ ਸੈਂਟਰ ਪੀਪਲ ਸੈਂਟਰ ਹਕੂਮਤ ਦਿਓ, ਪੀਪਲ ਸੈਂਟਰ ਰਾਜ ਦਿਓ, ਉਹ ਗ੍ਰਾਂਟਾਂ ਪੀਪਲ ਸੈਂਟਰ ਲੋਕੀ ਕਰਨ।
ਹੂੰ। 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 ਹਾਂ।
ਤੁਸੀਂ ਜੇ ਆਪ ਆਪਣੇ ਆਪ ਨੂੰ ਖੱਬੇ ਖਾਂ ਸਮਝਦੇ ਹੋ।
ਹੂੰ।
ਕੋਈ ਵੀ ਅਸੀਂ ਬੱਚਿਆਂ ਨੂੰ ਅਧਿਕਾਰ ਦੇ ਕੇ ਰਾਜੀ ਨਹੀਂ, ਕਹਿੰਦਾ ਉਹ ਸਾਡੇ ਸਾਡੀ ਸਾਡੀ ਬੱਚਿਆਂ ਦੀ ਚੱਲਦੇ।
ਹੂੰ। ਸੋ ਤੁਸੀਂ ਕਿਵੇਂ ਚਲਾ ਰਹੇ ਹੋ ਬੱਚਿਆਂ ਨੂੰ?
ਅਸੀਂ ਚੱਲਦੇ ਹਾਂ, ਜਿਹੜਾ ਵੀ ਬੱਚਾ, ਜੇ ਤੁਹਾਨੂੰ ਪ੍ਰਿੰਸੀਪਲ ਪਸੰਦ ਨਹੀਂ,
ਹੂੰ। ਹੂੰ। ਅੱਛਾ।
ਹਾਂਜੀ, ਪ੍ਰਿੰਸੀਪਲ ਉਸੇ ਵੇਲੇ ਬਾਹਰ ਹੋ ਜਾਊ। ਟੀਚਰ ਪਸੰਦ ਨਹੀਂ, ਟੀਚਰ ਬਾਹਰ ਹੋ। ਪਰ ਬੱਚੇ ਹੀ ਆ ਉਹ ਵੀ, ਪ੍ਰਿੰਸੀਪਲ ਸਵੀਪਰ ਤੋਂ ਲੈ ਕੇ ਪ੍ਰਿੰਸੀਪਲ ਤੱਕ ਦੀ ਜ਼ਿੰਮੇਵਾਰੀ ਬੱਚਿਆਂ ਦੀ ਹੈ।
ਅੱਛਾ।
ਪੜ੍ਹਾਉਣ ਦੀ ਬੱਚਿਆਂ ਦੀ ਜ਼ਿੰਮੇਵਾਰੀ ਹੈ।
ਬਿਲਕੁਲ।
ਆਪੇ ਕੱਢੋ, ਆਪੇ ਪਾਓ, ਆਪੇ ਹੀ, ਹਾਂਜੀ, ਗਲਤੀਆਂ ਫੜੋ ਏ, ਆਪੇ ਉਹਨਾਂ ਫੜਨੀਆਂ।
ਜੀ, ਬਿਲਕੁਲ।
ਜੇ ਗਲਤੀਆਂ ਕਰਨ ਵਾਲੇ, ਗਲਤੀਆਂ ਫੜਨ ਵਾਲੇ, ਜਦੋਂ ਗਲਤੀਆਂ ਕਰਨ ਵਾਲੇ ਗਲਤੀਆਂ ਫੜਨ ਵਾਲੇ ਹੀ ਉਹ ਹੋਏ, ਫਿਰ ਕਿਸੇ ਚੱਲਣੀ ਆ।
ਜੀ।
ਤੇ ਜੇ ਗਲਤੀਆਂ ਕਰਨ ਵਾਲੇ ਪਿੰਡ 'ਚ ਹੋਣ ਤੇ ਫੜਨ ਵਾਲੇ ਪੁਲਿਸ ਵਾਲੇ ਹੋਣ, ਤੇ ਖੇਤ ਸਵਾਹ ਕਿਸ ਨੇ ਫੜਨਾ?
ਹੂੰ। ਬਿਲਕੁਲ। ਸੋ ਇਹ ਮਤਲਬ ਤੁਸੀਂ ਬੱਚੇ ਹੀ ਜਿਹੜੇ ਉਹ ਸਾਰਾ ਮੈਨੇਜਮੈਂਟ ਜਿਹੜੀ ਆ ਉਹ ਆਪਣੇ ਤੌਰ ਤੇ ਦੇਖ ਰਹੇ।
ਆ ਹਾਂਜੀ, ਕਿਉਂਕਿ ਐਜੂਕੇਸ਼ਨ ਜਿੰਨੀ ਅਸੀਂ ਪੜ੍ਹੀ ਉਹਦੇ 'ਚ ਹੀ ਵੀ ਚਾਈਲਡ ਸੈਂਟਰਡ ਚਾਹੀਦੀ ਹੈ।
ਜੀ।
ਅਸੀਂ ਚਾਈਲਡ ਸੈਂਟਰ ਬਣਾਤੀ, ਉਹਦੇ ਨਾਲ ਇੰਨਾ ਵਧੀਆ ਹੋਇਆ, ਸਾਡੇ ਸਾਰੇ ਖਰਚ ਖਰਚਾਈ ਮੁੱਕ ਗਏ, ਕੋਈ ਸ਼ਿਕਾਇਤਾਂ ਮੁੱਕ ਗਈਆਂ, ਦੂਜੇ ਤੇਰੇ ਬੱਚੇ ਹੀ ਦੂਜੇ ਬੱਚਿਆਂ ਨੂੰ ਸੰਭਾਲਦੇ ਫਿਰਨ।
ਅੱਛਾ।
ਹਾਂਜੀ,
ਔਰ ਨਾਲ ਫਿਰ ਆਪਣੀ ਪੜ੍ਹਾਈ ਦਾ ਵੀ ਪੂਰਾ ਧਿਆਨ।
ਪੜ੍ਹਾਈ ਤੇ ਆਟੋਮੈਟਿਕ ਆ ਗਈ। ਪੜ੍ਹਾਈ ਤੇ ਤਾਂ ਮਾਮੂਲੀ ਗੱਲ ਆ। ਪੜ੍ਹਾਈ ਤੇ ਇਸ ਬੇਟੇ ਸਾਡੇ ਨਾ ਰਿਗ ਵੇਦ, ਸਾਡੇ ਜਿੰਨੇ ਵੇਦ ਆ, ਉਹਨਾਂ ਸਾਨੂੰ ਇੱਕ ਦੱਸਿਆ ਆ, ਉਹ ਅਸੀਂ ਭੁੱਲ ਗਏ ਤੇ ਬਾਹਰਲੇ ਦੇਸ਼ ਤਾਂ ਚਲ ਗਏ।
ਹੂੰ।
ਬੇਟੇ ਸਾਡੀ ਪੜ੍ਹਾਈ ਆ ਸਭ ਕੁਝ। ਸਾਰੀ ਪੜ੍ਹਾਈ ਜਿੰਨੀ ਵੀ ਆ ਜ਼ੀਰੋ ਤੋਂ ਸ਼ੁਰੂ ਹੁੰਦੀ ਆ। ਜ਼ੀਰੋ ਸਾਡਾ ਵਾ, ਜ਼ੀਰੋ ਭਾਰਤ ਨੇ ਦਿੱਤਾ।
ਹੂੰ। ਜੀ। ਹੂੰ।
ਲੋਕੀ ਵਰਤ ਕੇ ਹੁਣ ਬਾਹਰ ਚਲ ਗਏ, ਜੋ ਮਰਜ਼ੀ ਕਰ ਲੈਣ ਬਾਹਰਲੇ ਦੇਸ਼, ਜ਼ੀਰੋ ਸਾਡਾ ਹੀ।
ਬਿਲਕੁਲ।
ਸਾਡੀ ਐਜੂਕੇਸ਼ਨ ਇੱਕੋ ਹੀ ਇੱਕ ਸੀਗੀ ਜਿਹੜੀ ਸਾਨੂੰ ਦਿੱਤੀ
ਬਿਲਕੁਲ। ਹੂੰ।
ਮਹਾਭਾਰਤ ਵੇਲੇ, ਉਹ ਸੀਗੀ ਇਕਾਗਰਤਾ, ਚਿੜੀ ਦੀ ਅੱਖ, ਉਹਦੇ ਨਾਲ ਇੱਕ ਸੁਰਤਾ, ਇਕਾਗਰਤਾ ਉਹਦੇ।
ਜੀ। ਇਕਾਗਰ। ਹੂੰ।
ਹਾਂਜੀ, ਹੁਣ ਜਿੰਨੀਆਂ ਖੋਜਾਂ ਕਾਢਾਂ ਜੋ ਕੁਝ ਵੀ ਦੁਨੀਆ ਤੇ ਹੋ ਰਿਹਾ, ਇਸੇ ਸਿਧਾਂਤ ਤੇ ਹੋ ਰਿਹਾ।
ਹੂੰ।
ਸੋ ਸਾਡੇ ਦੋਵੇਂ ਸਿਧਾਂਤ, ਇਕਾਗਰਤਾ ਤੇ ਜ਼ੀਰੋ ਸਾਡਾ।
ਹੂੰ। ਹੂੰ। ਜ਼ੀਰੋ।
ਅਸੀਂ ਭੁੱਲ ਬੈਠੇ ਹਾਂ, ਹੋਰ ਅੰਗਰੇਜ਼ਾਂ ਦੇ ਮਗਰ ਲੱਗੇ ਹਾਂ, ਕੋਈ ਕਿਸੇ ਦੇ ਮਗਰ ਲੱਗਾ, ਕੋਈ ਮੇਰੇ, ਓਏ ਆਪਣੀ ਤੇ ਪਛਾਣੋ
ਹੂੰ। ਸੋ ਆਪਣੀ ਤੁਹਾਡੀ ਜਿਹੜੀ ਵਿਰਾਸਤ ਹੈ ਉਹਦੇ ਚ ਕੀ ਕੁਛ ਹੈ ਜਾਂ ਤੁਹਾਡੇ ਕੋਲ ਕੀ ਖਾਸੀਅਤ ਆ?
ਤੁਹਾਡੇ ਕੋਲ ਕੀ ਆ। ਹੁਣ ਵੇਖੋ, ਸਾਡੇ ਕੋਲ ਜ਼ੀਰੋ ਆ, ਸਾਡੇ ਕੋਲ ਇਕਾਗਰਤਾ ਆ।
ਹਾਂ। ਹੂੰ। ਹੂੰ।
ਇਕਾਗਰਤਾ ਬੱਚਿਆਂ 'ਚ ਪੜੋ, ਉਹਨਾਂ ਨੂੰ ਇੰਨਾ ਜ਼ਿਆਦਾ ਪੜ੍ਹਾਓ।
ਹੂੰ।
ਅਸੀਂ ਤੇ ਪੈ ਗਏ ਪੈਸੇ ਪਿੱਛੇ। ਐਜੂਕੇਸ਼ਨ ਸਾਡੀ ਇਹੋ ਹੀ ਆ।
ਹੂੰ।
ਕਹਿੰਦੇ ਸੀ ਰਾਜੇ ਮਹਾਰਾਜੇ ਹੋਏ, ਉੱਥੇ ਲਾਓ ਆਪਣੀ ਯੂਨੀਫਾਰਮ, ਬੰਨ੍ਹ ਲਓ ਇੱਥੇ ਧੋਤੀ।
ਹੂੰ।
ਮੈਂ ਵੀ ਕਹਿੰਦਾ ਜੋ ਵੀ ਕੋਈ ਹੈਗਾ ਰਾਣੀ ਖਾਨ ਦੇ ਸਾਰੇ ਚੱਲ ਜਾਓ ਬਾਹਰ, ਮੈਂ ਨਹੀਂ ਕਰਨੇ ਦਾਖਲ, ਡਾਊਨ ਟਰਨ, ਪਾਓ ਚਿੱਟੀ ਯੂਨੀਫਾਰਮ, ਆਓ ਪਾਓ ਚੱਪਲ ਤੇ ਆ ਜਾਓ ਮੇਰੇ ਕਾਲਜ।
ਅੱਛਾ।
ਬਸ ਬੱਚੇ ਉਹ ਉਹ ਬੱਚੇ ਕਰਦੇ, ਮੈਂ ਨਹੀਂ ਕਰਦਾ।
ਅੱਛਾ।
ਹਾਂਜੀ, ਉਹ ਕਹਿੰਦੇ ਸਾਰੀਆਂ ਚੀਜ਼ਾਂ ਬਾਹਰ ਛੱਡ ਆਓ ਤੇ ਫਿਰ ਕਾਲਜ ਆ ਜਾਓ।
ਹੂੰ। ਫਿਰ ਕਾਲਜ।
ਬਸ ਇਹੀ ਹੈ ਜੀ, ਕਹਿੰਦੇ ਜੋ ਮਰਜ਼ੀ ਬਣਾ ਲਓ।
ਜੀ ਜੀ।
ਹੁਣ ਇਹ ਜਿਹੜੇ ਐਮ ਐਲ ਏ ਵਜ਼ੀਰ ਬਣਦੇ ਆ, ਇਹ ਸਾਰਾ ਕੁਝ ਬਾਹਰ ਛੱਡ ਕੇ ਆ ਜਾਣ।
ਹਾਂ।
ਹਾਂਜੀ, ਸੋਨੇ ਦੀ ਚਿੜੀ ਸਾਰਾ ਦੇਸ਼ ਬਣਾ ਬਣ ਜਾਵੇ, ਇਹ ਨਾ ਲੁੱਟਣ ਤੇ ਪੈਸਾ ਹੀ ਨਹੀਂ ਮੁੱਕਦਾ।
ਅੱਛਾ, ਤੁਸੀਂ ਗੱਲ ਕੀਤੀ। ਹਾਂ। ਜੀ।
ਅਸੀਂ ਬੇਟੇ ਨਾ ਫੀਸ ਲੈਂਦੇ ਆ, ਨਾ ਦਾਨ ਲੈਂਦੇ ਆ, ਨਾ ਗ੍ਰਾਂਟ ਲੈਂਦੇ ਆ ਸਰਕਾਰੀ, ਕਿਉਂਕਿ ਸਾਨੂੰ ਤਜਰਬੇ ਹੋ ਗਿਆ, ਬਹੁਤ ਔਖਾ ਕੰਮ।
ਹੂੰ। ਹੂੰ ਜੀ।
ਹਾਂਜੀ, ਆਹ ਵੇਖ ਲਓ ਕੀ ਕੋਈ ਕਹਿ ਕੇ ਜਾਂਦਾ, ਕੋਈ ਕੀ ਕਹਿ ਕੇ ਜਾਂਦਾ।
ਅੱਛਾ, ਉਹੀ ਉਹੀ ਗੱਲ ਤੇ ਮੈਂ ਆਉਣਾ ਸੀਗਾ।
ਹਾਂਜੀ।
ਕਾਫੀ ਵੱਡੀਆਂ ਸ਼ਖਸੀਅਤਾਂ ਨੇ ਜਿਹੜੇ ਹੈਗੇ ਇੱਥੇ ਆਪਣੇ ਪੈਰ ਪਾਏ ਨੇ, ਜਿਵੇਂ ਗਿਆਨੀ ਜੈਲ ਸਿੰਘ ਹੁਣੀ ਆਏ ਆ, ਉਹਨਾਂ ਨੇ ਕਿਹਾ ਕਿ ਇਹ ਬਹੁਤ ਸਵਾ- ਜਿਹੜਾ ਮਾਹੌਲ ਆ ਰੂਹਾਨੀ ਹੈ, ਹਨਾ?
ਹਾਂਜੀ। ਹੂੰ।
ਸੋ ਕਮਾਲ ਦਾ ਅਨੁਸ਼ਾਸਨ ਤੇ ਬੜੀ ਸਾਦਗੀ ਹੈ ਇੱਥੇ।
ਉਹ ਤੇ ਜੀ ਇਦਾਂ ਇਦਾਂ ਦੀ ਗੱਲ ਹੋਈ ਵੀ ਅਸੀਂ ਚੱਲ ਗਏ ਉੱਥੇ ਗਿਆਨੀ ਜੀ ਦੇ ਅਹ, ਰਾਸ਼ਟਰਪਤੀ ਭਵਨ 'ਚ।
ਹੂੰ ਅੱਛਾ।
ਉੱਥੇ ਜਿਹੜੇ ਪਹਿਲਕਾਰ ਏਡੀਸੀ ਵਗੈਰਾ, ਉਹਨਾਂ ਸਾਡੇ ਟਿਕਣਾ ਦੇ ਉੱਤੇ ਘੰਟਾ ਡੇਢ ਘੰਟਾ ਪੜ੍ਹਾਉਂਦਾ। ਗਰੀਬ ਬੱਚੇ ਵਿਚਾਰੇ ਮੁਫਤ ਮੁੱਲ ਕਿਸੇ ਦੀ ਬੱਸ ਦੂਜੀ ਤੀਜੀ ਕਰਕੇ ਟੂਰ ਤੇ ਖੜੇ, ਟੂਰ ਤੇ ਉਹਨਾਂ ਨੂੰ ਵੀ ਦਿੱਲੀ ਆਗਰਾ ਵਿਖਾਈਏ, ਉਹਨਾਂ ਦੋ ਘੰਟੇ ਬਰਬਾਦ ਕਰਤੇ।
ਅੱਛਾ। ਹੂੰ। ਅੱਛਾ।
ਮੈਂ ਕਿਹਾ ਬੇਟੇ ਨਹੀਂ, ਅੱਜ ਇੱਥੇ ਜ਼ਿੰਬਾਬਵੇ ਦਾ ਪ੍ਰੈਜ਼ੀਡੈਂਟ ਆਉਣਾ ਤੇ ਉਹ ਡਿਸ਼ ਅੱਜ ਨਹੀਂ ਰਾਸ਼ਟਰਪਤੀ ਸਾਹਿਬ ਨਹੀਂ ਮਿਲ ਸਕਦੇ।
ਹੂੰ। ਹੂੰ।
ਸਾਡੀਆਂ ਬੱਚੀਆਂ ਕੀਰਤਨ ਕਰਨ ਡਈਆਂ ਸੀ ਬਾਹਰ, ਹੁਣ ਵਰਗੀ ਨਹੀਂ, ਖੁੱਲ੍ਹਾ ਥਾਂ ਸੀ।
ਅੱਛਾ।
ਕੀਰਤਨ ਕਰਨ ਡਏ ਲੋਕੀ, ਦੁਆਲੇ ਦੁਆਲੇ ਜੁੜੇ ਬੜੇ, ਰਾਸ਼ਟਰਪਤੀ ਭਵਨ ਦੇ ਉੱਥੇ ਇੰਨੀ ਜਨਤਾ।
ਅੱਛਾ।
ਉਹ ਜਦੋਂ ਮੈਂ ਆਇਆ ਤੇ ਉਦਾਸੀ ਜੀ ਨਾਲ ਖਾਲਸਾ, ਇੱਥੇ ਪੰਡਤਾਂ ਦੀ ਕੁੜੀ ਸੀ ਸਾਡੇ, ਸਵੀਟੀ ਉਹਦਾ ਨਾਂ ਸੀ, ਬੜੀ ਲਾਇਕ ਕੁੜੀ, ਇੰਟੈਲੀਜੈਂਟ, ਬੜੀ ਸੋਹਣੀ ਸੁਨੱਖੀ ਕੁੜੀ।
ਅੱਛਾ। ਹੂੰ। ਅੱਛਾ।
ਉਹ ਖੜੀ ਹੋ ਗਈ, ਸੈਕਟਰੀ ਸੀਗੀ, ਕਹਿੰਦੀ ਸਰ ਅਸੀਂ ਰਾਸ਼ਟਰਪਤੀ ਕੋਲ ਦਾਣੇ ਲੈਣੇ ਆ, ਚਲੋ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ।
ਹਾਂ ਹਾਂ। ਹੂੰ।
ਅਸੀਂ ਕਰਦੇ ਗੁਰਦੁਆਰਿਆਂ ਨੂੰ ਤੁਰ ਪਏ।
ਅੱਛਾ।
ਗੁਰਦੁਆਰੇ ਬੰਗਲਾ ਸਾਹਿਬ ਆਏ।
ਅੱਛਾ।
ਬੰਗਲਾ ਸਾਹਿਬ ਵੀ ਹੁਣ ਵਰਗਾ ਨਹੀਂ, ਉਦੋਂ ਵਿਚਾਰਾ ਸਾਡੇ ਵਰਗਾ ਹੀ ਢੱਠਾ ਢੁੱਠਾ ਜਿਹਾ ਸੀ, ਚਾਲੀ ਪੰਜਾਹ ਸਾਲ ਦੀ ਗੱਲ ਆ ਪਹਿਲੋਂ।
ਹਾਂ। ਅੱਛਾ। ਜੀ।
ਉਹ ਕਹਿਣ ਲੱਗੇ ਵੀ ਰੋਟੀ ਟੁੱਕ ਤੇ ਹੁਣ ਆਪੇ ਪਕਾ ਲਓ ਆਪੇ। ਬੱਚਿਆਂ ਨੂੰ ਅਸੀਂ ਆਟਾ ਉਟਾ ਆਪੇ ਗੁੰਨ ਕੇ ਆਪੇ ਪਕਾਉਣ ਲੱਗ ਪਏ। ਉਹਨਾਂ ਚਿਰ ਗਾਰਡ ਵਾਲੇ, ਤੁਹਾਡਾ ਪ੍ਰਿੰਸੀਪਲ ਕਹਾਂ ਹੈ?
ਹੂੰ।
ਉਹ ਕਹਿੰਦੇ ਸਰ ਉਹ ਹੋਇਆ।
ਅੱਛਾ ਜੀ।
ਮੈਂ ਨਾ ਉੱਥੇ ਜੂਠੇ ਭਾਂਡੇ ਮਾਂਜਣ ਡਿਆ ਸੀ, ਇੱਕ ਪ੍ਰੋਫੈਸਰ ਕਾਦੀਆਂ ਦਾ ਰਿਟਾਇਰ ਹੋਇਆ ਉੱਥੇ।
ਹੂੰ। ਹੂੰ।
ਉਹ ਮੈਨੂੰ ਪੁੱਛਿਆ ਕਿੱਥੇ ਆ? ਕਹਿੰਦਾ ਮੈਂ ਕਾਦੀਆਂ ਪੜ੍ਹਾ ਕੇ ਆਇਆ। ਮੈਂ ਵੀ ਉਹਦੇ ਨਾਲ ਜੂਠੇ ਭਾਂਡੇ ਮਾਂਜਣ ਡਿਆ ਪਿਆ। ਉਹ ਕਹਿੰਦੇ ਜੀ ਉਹ ਪ੍ਰਿੰਸੀਪਲ।
ਅੱਛਾ।
ਉਹ ਮੇਰੇ ਕੋਲ ਆਏ, ਸਰ ਆਪ तो ਸਟੇਟ ਗੈਸਟ हैं ਰਾਸ਼ਟਰਪਤੀ ਸਾਹਿਬ ਕੇ। ਅਸੀਂ ਕਿਹਾ ਜੀ ਉੱਥੋਂ ਤੇ ਧੱਕੇ ਮਾਰ ਕੇ ਭੇਜਿਆ।
ਅੱਛਾ।
ਅਖੇ ਨਹੀਂ ਨਹੀਂ, ਹੁਣ ਆਪਕੇ ਲਾਲ ਬੱਤੀ ਅੱਗੇ ਜਾਏਗੀ, ਆਪ ਪਿੱਛੇ ਪਿੱਛੇ ਆਏਂਗੇ।
ਅੱਛਾ। ਹਾਂ।
ਫਿਰ ਅਸੀਂ ਕਿਹਾ ਹੁਣ ਹੁਣ ਇੰਨੇ ਚਿਰ ਨੂੰ ਉਹਨਾਂ ਤੇ ਸਾਨੂੰ ਜਿਹੜਾ ਟਾਈਮ ਦਿੱਤਾ, ਵਿਚਲਾ ਟਾਈਮ ਕਿੱਥੇ ਗਵਾਵਾਂਗੇ?
ਹੂੰ।
ਉਹ ਕਹਿੰਦਾ ਤੁਹਾਨੂੰ ਨਾ ਅਸੀਂ ਪਾਰਲੀਮੈਂਟ ਹਾਊਸ ਵਿਖਾਲਦੇ ਹਾਂ।
ਹੂੰ।
ਅਸੀਂ ਕਿਹਾ ਉੱਥੋਂ ਦੇ ਅਸੀਂ ਧੱਕੇ ਖਾ ਕੇ ਆਏ ਹਾਂ।
ਹੂੰ।
ਹਾਂਜੀ, ਬੱਚਿਆਂ ਦੇ ਕਿ ਜੀ ਵਿਖਾਓ ਸਾਨੂੰ ਜਿੱਥੇ ਭਗਤ ਸਿੰਘ ਨੇ ਬੰਬ ਸੁੱਟਿਆ ਸੀ, ਉਹ ਵੇਖਣਾ ਹੈ।
ਅੱਛਾ।
ਲਓ ਜੀ ਅਸੀਂ ਉੱਥੇ ਚਲੇ ਗਏ। ਜਿਨ੍ਹਾਂ ਨੇ ਅੱਗੇ ਸਾਨੂੰ ਦਬਕੇ ਮਾਰ ਮਾਰ ਕੇ ਬਾਹਰ ਭੇਜਿਆ ਸੀ ਵੀ ਪਹਿਲੋਂ, ਤੇ ਉਹਨਾਂ ਨੇ ਜੀ ਕੋਕਾ ਕੋਲਾ ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਪੀਤਾ ਉੱਥੇ, ਤੇ ਬੈਂਡ ਵੱਜੇ ਸਾਡੇ ਲਈ ਰਾਸ਼ਟਰਪਤੀ।
ਅੱਛਾ। ਅੱਛਾ। ਜੀ।
ਮੈਂ ਕਿਹਾ ਵੀ ਗੈਸਟ ਕਿਆ ਬਾਤ ਆ।
ਹੂੰ।
ਹਾਂਜੀ, ਉਹ ਉੱਥੇ ਬੈਠੇ। ਫਿਰ ਅਸੀਂ ਸਾਨੂੰ ਉੱਥੇ ਨਾ ਥੱਲੇ ਅਹ, ਸਾਡੇ ਕੁਰਸੀਆਂ ਕਰਸੀਆਂ ਲਾਈਆਂ ਸੀ।
ਅੱਛਾ।
ਉਹ ਮੈਂ ਫੋਟੋ ਵਿਖਾਲਦਾ ਤੁਹਾਨੂੰ। ਬੱਚਿਆਂ ਨੇ ਕੁਰਸੀਆਂ ਕਰਕੇ ਪਰੇ ਤੇ ਉਹਦੇ ਉੱਤੇ ਬਹਿ ਕੇ ਕੀ ਤੇ ਚਾਦਰ ਵਿਛਾਇਆ, ਕੀਰਤਨ ਕਰਨ ਲੱਗ ਪਏ।
ਅੱਛਾ। ਕੀ ਬਾਤ ਹੈ। ਹੂੰ।
ਉਹ ਇਹ ਜੇ जहाँ पर प्रोटोकॉल होते हैं, राष्ट्रपति कहाँ बैठेंगे?
ਹੂੰ।
ਅਸੀਂ ਇੱਕ ਚਾਦਰ ਇੱਥੇ ਵਿਛਾਤੀ, ਅਸੀਂ ਕਿਹਾ ਰਾਸ਼ਟਰਪਤੀ ਜਹਾਂ ਬੈਠेंगे।
ਅੱਛਾ।
ਰਾਸ਼ਟਰਪਤੀ ਸਾਹਿਬ ਆਏ, ਲੱਗੇ ਪੱਗੇ। ਹਾਂਜੀ, ਸਭ ਕੁਝ ਚੁੱਪ ਕਰਕੇ ਜੁੱਤੀ ਲਾਹੀ ਪਰੇ, ਜਾਣ ਕੇ ਬਹਿ ਕੇ ਸੱਤ ਨੂੰ ਸਾਡੇ ਕੀਰਤਨ ਕਰਨ ਲੱਗ ਪਏ।
ਹੂੰ।
ਕੀਰਤਨ ਕਰਦੇ ਕਰਦੇ
ਅੱਛਾ।
ਸ਼ਬਦ ਮੁੱਕਾ, ਬੇਟੀ ਕਹਿੰਦੀ ਜੀ ਰਾਸ਼ਟਰਪਤੀ ਸਾਹਿਬ ਕੋਲ ਆਏ ਆ, ਬੜਾ ਤਗੜਾ, ਹਾਂਜੀ, ਤੇ ਸਾਨੂੰ ਸੰਬੋਧਨ ਕਰਨ। ਰਾਸ਼ਟਰਪਤੀ ਕਹਿੰਦਾ ਉਹ ਕੌਣ ਹੋ ਤੁਸੀਂ, ਕਿੱਥੋਂ ਆਏ, ਕੀ ਗੱਲ ਆ ਤੁਹਾਡੀ? ਹਾਂਜੀ, ਉਹ ਵੀ ਕਿਤੇ ਇੱਥੇ ਤੁਗਾਲੇ ਪਹਿਲੋਂ ਆਇਆ ਸੀਗਾ।
ਹੂੰ। ਅੱਛਾ।
ਹਾਂਜੀ, ਕਹਿੰਦਾ ਕਮਾਲ ਹੈ। ਤੇ ਉਹਨਾਂ ਨੂੰ ਕਿਹਾ ਵੀ ਚਲੋ ਜੀ, ਆਪਣੀ ਬੇਟੀ ਉਹਨਾਂ ਦੀ ਨਾਲ ਸੀਗੀ ਡਾਕਟਰ, ਉਹਨੂੰ ਕਹਿੰਦੇ ਬੇਟੇ ਇਹਨਾਂ ਨੂੰ ਸਾਰਾ ਰਾਸ਼ਟਰਪਤੀ ਭਵਨ ਦਿਖਾਓ।
ਹੂੰ। ਦਿਖਾਓ।
ਬਸ ਸਾਨੂੰ ਅਸੀਂ ਤੇ ਰਾਸ਼ਟਰਪਤੀ ਭਵਨ ਵੇਖ ਕੇ ਹੀ ਹੈਰਾਨ ਪਰੇਸ਼ਾਨ ਉਹ ਇੰਨਾ ਕੁਝ ਉੱਥੇ, ਇੰਨਾ ਮੇਰੇ ਟੈਂਕ ਉੱਥੇ, ਹਰ ਚੀਜ਼ ਫੈਸਿਲਿਟੀਜ਼, ਹਰ ਚੀਜ਼।
ਹੂੰ।
ਉਹ ਨਿੱਕਾ ਜਿਹਾ ਨਾ ਸਮਝੋ, ਬੜਾ ਤਗੜਾ ਜਿਹਾ, ਅਸੀਂ ਤੇ ਵੇਖ ਕੇ ਹੈਰਾਨ ਆ। ਜਾਣ ਲੱਗਿਆ ਮੁੜ ਕੇ ਕਹਿੰਦੇ ਤੁਸੀਂ ਇਹਨਾਂ ਨੂੰ ਰਾਤ ਨੂੰ ਨਾ ਉਹਨਾਂ ਦੀ ਜਿਹੜੀ ਗਾਰਡ ਸੀ ਨਾ ਜੀ, ਉਹਦਾ ਸਰਾਣਾ ਜੀ ਸੀ, ਉਹ ਵਿਖਾ ਲੈਣੇ।
ਹੂੰ। ਹੂੰ। ਜੀ।
ਤੇ ਸਾਨੂੰ ਵੀ ਉੱਥੇ ਬਿਠਾਇਆ, ਸਾਡੇ ਗਾੜੀ ਨਰਸਿਮਹਾ ਰਾਓ ਸੀ ਮੇਰੇ ਗਾੜੀ ਬੈਠਾ, ਤੇ ਮਗਰਲੀ ਲਾਈਨ 'ਚ ਅਸੀਂ ਸੀ।
ਅੱਛਾ। ਹੂੰ।
ਮੈਂ ਕਿਹਾ ਕਿਆ ਬਾਤ ਹੈ ਜੀ, ਸਟੇਟ ਗੈਸਟ ਤੇ ਮਤਲਬ ਹੀ ਬੜਾ ਹੁੰਦਾ।
ਹੂੰ ਹੂੰ।
ਤੇ ਵੇਖੋ ਜੀ ਇੰਨੀ ਜ਼ਿਆਦਾ। ਫਿਰ ਅਸੀਂ ਆਖਿਆ ਹੁਣ ਜ਼ਿੰਦਗੀ ਲਾ ਦਈਏ ਇਸ ਕਾਲਜ ਲਈ।
ਇੰਨੀ ਜ਼ਿਆਦਾ ਜਿਹੜੀ ਹੂੰ। ਅੱਛਾ।
ਹਾਂਜੀ, ਫਿਰ ਸਾਨੂੰ ਗਵਰਨਰ ਨੇ ਸੱਦ ਲਿਆ।
ਅੱਛਾ।
ਗਵਰਨਰ ਨੇ ਉਦੋਂ, ਹਾਂਜੀ, ਤੇ ਉਹ ਨਾ ਉੱਥੇ ਨਾ ਸਾਰੀਆਂ ਲਾਈਟਾਂ ਬੜੀਆਂ ਜਗਦੀਆਂ ਸੀ, ਤੇ ਸਾਡੇ ਬੇਟੇ ਇੱਧਰ ਬਹੁਤਾ ਹੀ ਜ਼ਿਆਦਾ ਸੀ ਬਿਜਲੀ ਦੀ ਲੋੜ, ਤੇ ਸਾਡੀਆਂ ਬੱਚੀਆਂ ਉੱਠੀਆਂ, ਉਹ ਕੋਈ ਉਹ ਲਾਈਟ ਬੁਝਾਤੀ, ਕੋਈ ਉਹ ਲਾਈਟ, ਕੋਈ ਏ ਡੀ ਸੀ ਜਿਹੜੇ ਗਵਰਨਰ ਦੇ, ਉਹ ਬੜੇ ਔਖੇ।
ਹੂੰ। ਜੀ। ਹੂੰ ਹੂੰ। ਅੱਛਾ। ਹੂੰ। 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 ਹੂੰ।
ਹਾਂਜੀ, ਉਹ ਕਹਿੰਦੇ ਜੀ ਸਾਡੇ ਤਾਂ ਬੁਰਾ ਹਾਲ, ਮੰਗੇ ਲੜੀ ਇੱਕ ਬਲਬ ਨਾਲ ਨਹੀਂ ਸਰਦਾ।
ਬਿਲਕੁਲ। ਹੂੰ।
ਗਵਰਨਰ ਸਾਹਿਬ ਕਹਿੰਦੇ ਮੈਂ ਤੇ ਕਲਰਕ ਬਣ ਕੇ ਬੈਠਾ ਰਿਹਾ। ਚੰਨਾ ਰੈਡੀ ਕਹਿੰਦਾ ਮੈਂ ਚੱਲ ਜਾਊਂਗਾ ਔਰ ਇਹੋ ਜਿਹਾ ਕਾਲਜ ਖੋਲੂੰਗਾ, ਪਤਾ ਨਹੀਂ ਖੋਲਿਆ ਕਿ ਨਹੀਂ। ਚੰਨਾ ਰੈਡੀ ਸੀਗਾ।
ਅੱਛਾ, ਉਹਨੇ ਤੁਹਾਨੂੰ ਕਿਹਾ ਵੀ ਮੈਂ ਵੀ ਇਸ ਤਰ੍ਹਾਂ ਦੇ ਬੱਚੇ ਪੈਦਾ ਕਰਾਂਗਾ।
ਹਾਂਜੀ, ਉਹਨੂੰ ਰਿਟ, ਹਾਂਜੀ ਹਾਂਜੀ, ਔਰ ਇੰਨਾ ਵਧੀਆ, ਅਸੀਂ ਆਖਿਆ ਕਮਾਲ ਹੋ ਗਈ ਆ।
ਕਿੰਨੇ ਜੀ।
ਹਾਂਜੀ, ਜਦ ਜੇ ਇਸ ਕਾਲਜ ਦੀ ਇਹ ਪ੍ਰਾਪਰਟੀ ਹੋਵੇ,
ਜੀ।
ਇਹ ਬੱਚਿਆਂ ਨੂੰ ਗੱਲਾਂ ਸੁਣਾ ਦਿਓ, ਬੱਚੇ ਜੋ ਮਰਜ਼ੀ।
ਹੂੰ।
हर पत्थर की तकदीर भी बदल सकती है, शर्त ये है कि तरीके से तराशा जाए।
ਹੂੰ।
ਤੇ ਜੇ ਨਿਰੀ ਰੋਟੀ ਰੱਖਣੀ ਆ, ਨੋ ਪ੍ਰੈਕਟਿਸ, ਕੋਈ ਪ੍ਰੈਕਟਿਸ ਨਹੀਂ।
ਕਿਆ ਬਾਤ। ਬਿਲਕੁਲ। ਹੂੰ।
ਆ ਗੱਲਾਂ ਲਿਖੀਆਂ ਚਾਰ ਪੰਜ ਸੌ ਪੈਸਾ ਹੀ ਇਕੱਠਾ ਕਰੀ ਜਾਣਾ।
ਬਿਲਕੁਲ। ਜੀ।
ਹਾਂਜੀ,
ਅੱਛਾ, ਮੈਂ ਇੱਕ ਉਹ ਪੁੱਛਣਾ ਚਾਹੁੰਦੀ ਸੀ, ਜਿਵੇਂ ਪ੍ਰਕਾਸ਼ ਸਿੰਘ ਬਾਦਲ ਜੀ ਵੀ ਆਏ, ਉਹ ਕਹਿੰਦੇ ਪੰਜਾਬ ਵਿੱਚ ਤਾਂ ਕੀ ਹਿੰਦੁਸਤਾਨ ਦੇ ਵਿੱਚ ਸਾਰੀ ਦੁਨੀਆ 'ਚ ਅਜਿਹੀ ਸੰਸਥਾ ਨਹੀਂ ਹੋਣੀ। ਇਹ ਯੂਨੀਵਰਸਿਟੀ ਇਹ ਯੂਨੀਵਰਸਿਟੀ ਬਣਨੀ ਚਾਹੀਦੀ, ਫਿਰ ਬਣੀ ਕਿਉਂ ਨਹੀਂ?
ਇਹ ਲਿਖ ਕੇ ਗਏ ਆ ਜੀ ਕਮ ਤੁਹਾਨੂੰ ਲਿਖ- ਉਹਨਾਂ।
ਦਸ ਸਾਲ ਰਾਜ ਰਿਹਾ।
ਦੇਖੋ ਜੀ, ਯੂਨੀਵਰਸਿਟੀਆਂ ਏਦਾਂ ਥੋੜੀਆਂ ਬਣਦੀਆਂ।
ਹੂੰ।
ਯੂਨੀਵਰਸਿਟੀਆਂ ਬਣਦੀਆਂ ਸੀ ਵੀ ਸਵਰਨ ਸਿੰਘ ਆਵੇ
ਕਿੱਥੇ?
ਮੇਰੇ ਕੋਲ।
ਅੱਛਾ, ਅਕਾਲੀ ਦਲ ਚ ਆਵੇ?
ਹਾਂਜੀ, ਨਾ ਨਾ, ਪਤਾ ਨਹੀਂ ਕਿੱਥੇ ਆਵੇ, ਨਹੀਂ ਤੇ ਬਣਾ ਦਿੰਦੇ।
ਹਾਂ। ਹਾਂ।
ਚਾਰ ਵਾਰੀ ਆਏ ਮੁ- ਉਹ ਚਾਰ ਵਾਰ, ਚਾਰ ਵਾਰ ਹੋ,
ਅੱਛਾ। ਹੂੰ।
ਇੱਕ ਵਾਰ ਨਹੀਂ, ਚਾਰ ਵਾਰ ਆਏ ਆ।
ਜੀ।
ਹਾਂ, ਬਣਾ ਦਿੰਦੇ, ਪਰ ਮੈਂ ਮੰਗਣਾ ਨਹੀਂ ਕਿਤੇ, ਮੈਂ ਤਾਂ ਦਾਨ ਨਹੀਂ ਲੈਂਦਾ। ਅ- ਅ- ਇੱਕ ਲਾਲਵਾਨੀ ਸੀਗਾ, ਕਹਿੰਦਾ ਕਰੋੜ ਰੁਪਈਆ ਦੇਣਾ।
ਹੂੰ। ਹੂੰ।
ਮੈਂ ਕਿਹਾ ਨਹੀਂ, ਕਰੋੜ ਨੇ ਮੇਰਾ ਬੇੜਾ ਗਰਕ ਕਰ ਦੇਣਾ।
ਗ੍ਰਾਂਟ ਕੋਈ ਗਵਰਨਮੈਂਟ ਕੋਲ ਲੈਂਦੇ, ਦਾਨ ਕੋਈ ਨਹੀਂ ਲੈਂਦੇ। ਕੌਣ ਇਹਨਾਂ ਲੋਭੀਆਂ ਦੇ ਦਰਾਂ ਉੱਤੇ ਵਾਂਗ ਖੜਾ ਜੋਗੀਆਂ ਰਵੇ। ਦੂਜੇ ਜਿਹੜੇ ਨੱਠ ਜਾਂਦੇ ਆ, ਉਹ ਵੇਖੋ ਨੱਠ ਜਾਂਦੇ ਆ।
ਕੀ ਬਾਤ। ਹੂੰ
ਇੱਥੇ ਪੁਰਾਣੀਆਂ ਬੁਰੀਆਂ ਆਦਤਾਂ ਛੱਡਣੀਆਂ ਹੀ ਪੈਂਦੀਆਂ ਹਨ ਅਤੇ ਇਮਾਨਦਾਰੀ ਨਾਲ ਪੜ੍ਹਨਾ ਹੀ ਪੈਂਦਾ ਹੈ, ਨਹੀਂ ਤੇ ਇੱਥੇ ਟਿਕਣਾ ਮੁਸ਼ਕਲ ਹੈ।
ਜੀ,
ਉਹੋ ਜਿਹੇ ਦਸ ਦਿਨ ਨਹੀਂ ਕੱਢਦੇ।
ਬਿਲਕੁਲ। ਸੋ ਇਹ ਤੁਸੀਂ ਸੋਲਾਂ ਜਿਹੜੇ ਤੁਹਾਡੇ ਰੂਲ ਨੇ ਪੱਕੇ, ਜਿੰਨੇ ਆਣਾ ਇਹ ਦਰਵਾਜ਼ੇ ਤੋਂ ਅੰਦਰ ਤਾਂ ਪੈਰ ਰੱਖੇ ਜੇ ਉਹ ਇਹ ਪੂਰੇ ਕਰ ਸਕਦੇ।
ਸਟੂਡੈਂਟ ਟੀਚਰ ਖੜੇ ਹੋਏ ਆ ਲਓ, ਆਹ ਸਾਰੇ ਸਟੂਡੈਂਟ ਟੀਚਰ ਜੇ ਕਿਹਨੂੰ ਕਿਹਨੂੰ ਡੱਕ ਲਓਗੇ?
ਅੱਛਾ, ਇਹ ਸਾਰੇ ਜਿਹੜੇ ਇਹ ਬੱਚੇ ਕਲਾਸਿਸ ਵੀ ਲੈਂਦੇ ਆ।
ਕਲਾਸ ਹੁਣੇ ਤੁਹਾਨੂੰ ਸਿਸਟਮ ਵਿਖਾਉਂਦੇ ਆ ਬਾਹਰ। ਆਓ ਬੇਟੇ,
ਸੋ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਜਿਹੜਾ ਆ ਸਾਰੇ ਬੱਚੀਆਂ ਲਿਖਦੇ ਜੀ।
ਆਹ ਵੇਖੋ ਤੁਹਾਡੇ ਅੱਖਰ ਆ, ਹਰ ਬੋਰਡ ਤੇ ਅੱਖਰ ਜੇ ਤੁਹਾਡੇ, ਹਰ ਬੋਰਡ ਤੇ ਅੱਖਰ ਜੇ। ਇਹ ਅੱਖਰ ਹਰ ਇੱਕ ਦੇ ਇੱਕੋ ਜਿਹੇ ਜੇ, ਆ ਉੱਤੇ ਵੀ ਅੱਖਰ ਹੀ ਜੇ।
ਜੀ। ਅੱਛਾ, ਇਹ ਵੱਖ-ਵੱਖ ਬੱਚਿਆਂ ਦਾ ਲਿਖਿਆ ਹੋਇਆ, ਮੈਨੂੰ ਲੱਗਿਆ ਇੱਕ ਹੀ ਬੱਚੇ ਨੇ।
ਹਰ ਬੱਚੇ ਨੂੰ ਵੱਖਰਾ ਵੱਖਰਾ ਬੋਰਡ ਮਿਲ ਜਾਣਾ ਰੋਲ ਨੰਬਰ ਦੇ ਸਿਰ।
ਅੱਛਾ,
ਉਹਨਾਂ ਨੇ ਆਪਣੇ ਆਪਣਾ ਬੋਰਡ ਲਿਖਣਾ, ਤਾਂ ਹੀ ਲਿਖਾਈ ਇਹੋ ਜਿਹੀ ਬਣਦੀ ਹੈ।
ਇਹ ਜਦੋਂ ਤੁਸੀਂ ਬਣਾਇਆ ਸੀ ਉਦੋਂ ਤੁਸੀਂ ਸੋਚਿਆ ਸੀ ਕਿ ਇਸ ਤਰ੍ਹਾਂ ਕੰਮ ਕਰੇਗਾ ਇਹ ਸਕੂਲ?
ਨਾ ਜੀ ਨਾ, ਬਿਲਕੁਲ ਨਹੀਂ।
ਹੂੰ ਕਿੰਨੇ ਕੁ ਬੱਚਿਆਂ ਤੋਂ ਸ਼ੁਰੂਆਤ ਕੀਤੀ ਸੀ?
ਕਈ ਢੰਗ ਵਰਤੇ ਗਏ ਜੀ
ਜੀ।
ਬੇਟੇ। ਇੰਸਟੀਟਿਊਸ਼ਨਾਂ ਨਾਲ ਇੱਕ ਚੀਜ਼ ਨਹੀਂ ਹੁੰਦੀ, ਇਹ ਕਈ ਚੀਜ਼ਾਂ ਰਲ ਰੁਲ ਕੇ ਬਣਦੀਆਂ।
ਹੂੰ ਜੀ।
ਉਹ ਸੀ ਚੀਫ ਖਾਲਸਾ ਦਾ ਦੀਵਾਨ ਦਾ ਸਰਦਾਰ ਕਿਰਪਾਲ ਸਿੰਘ।
ਹੂੰ ਅੱਛਾ।
ਇਹ ਆ ਜਿਹੜਾ
ਅੱਛਾ। ਹੂੰ ਹੂੰ
ਇਹ ਮੈਨੂੰ ਕਹਿੰਦਾ ਵੀ ਪ੍ਰੋਫੈਸਰ ਪ੍ਰੋਫੈਸਰ ਕਹਿੰਦੇ ਸੀ।
ਹੂੰ
ਉੱਥੇ ਬੇਟੇ ਕੁਝ ਆਨੰਦ ਮਾਰਗੀ ਮੁੰਡੇ ਮਿਲੇ ਜਿਨ੍ਹਾਂ ਦਾ ਇੰਨਾ ਗਿਆਨ ਸੀਗਾ, ਪੀ ਐਚ ਡੀ ਦੂਜੇ ਤੀਜੇ, ਹੈਰਾਨ ਰਹਿ ਗਏ।
ਅੱਛਾ।
ਸੰਤ ਰਾਮ ਉਦਾਸੀ, ਇਹ ਉੱਥੇ ਰੋਜ਼ ਹੀ ਮੇਰਾ ਇੰਨਾ ਯਾਰ ਬਣ ਗਿਆ।
ਅੱਛਾ। ਅੱਛਾ। ਹਾਂ ਹਾਂ।
ਹਾਂ, ਸੰਤ ਰਾਮ ਉਦਾਸੀ। ਤੇ ਬੇਟੇ ਸੰਤ ਰਾਮ ਉਦਾਸੀ ਦੀ ਜਿਹੜੀ ਕਵਿਤਾ ਸੀ ਨਾ, ਸਾਡੀਆਂ ਤੇ ਇੱਜ਼ਤਾਂ ਦਾ ਮੁੱਲ ਥੱਬੀ ਪੱਠਿਆਂ ਦੀ, ਜੋਰਾਵਰ ਜਦੋਂ
ਅੱਛਾ। ਹੂੰ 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 ਕੀਰਤੀਆਂ ਦੀ।
ਲੈਣ ਲੁੱਟ ਲਈ,
ਹੂੰ
ਜੋਰਾਵਰ ਸਾਡੀਆਂ ਧੀਆਂ, ਮੈਂ ਕਿਹਾ ਤੇਰੀਆਂ ਧੀਆਂ ਨੇ ਬਾਲ ਨਹੀਂ ਕੋਈ ਦੇਖੂਗਾ, ਹੁਣ ਮੇਰੀਆਂ ਧੀਆਂ ਦੀ ਕੋਈ ਬਾਲ ਨਹੀਂ ਦੇਖ ਸਕਦਾ।
ਹੂੰ ਹੂੰ ਜੀ।
ਇਹ ਵੀ ਇੱਕ ਕਾਰਨ ਸੀਗਾ ਕੁੜੀਆਂ ਸਾਡੀਆਂ ਤੇ ਇੱਜ਼ਤਾਂ ਦਾ ਮੁੱਲ ਥੱਬੀ ਪੱਠਿਆਂ ਦੀ, ਜੋਰਾਵਰ ਜਦੋਂ ਚਾਹੁਣ ਲੈਣ ਲੁੱਟਣੀ, ਸਾਨੂੰ ਮਿਲਦੀ ਨਾਲ ਲੱਸੀ ਦੀ ਬੜੀ ਤਗੜੀ ਉਹਦੀ ਕਵਿਤਾ।
ਹੂੰ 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 ਹੂੰ
ਬੇਟੇ ਬੈਠੋ।
ਹਾਂਜੀ ਹਾਂਜੀ ਬਿਲਕੁਲ।
ਇੱਕ ਤੇ ਇਹ ਸੀਗਾ ਮੇਰੇ ਕੋਲ ਡਾਊਨ ਬੱਚਾ, ਸਭ ਐਸ ਸੀ ਬੀ ਸੀਆਂ ਦੇ ਬੱਚੇ ਮੇਰੇ ਕੋਲ ਆ, ਜਿਹਨਾਂ ਦੇ ਵੱਲ ਕੋਈ ਵੇਖ ਨਹੀਂ ਸਕਦਾ।
ਹੂੰ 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 ਅੱਛਾ, ਮੈਂ ਇਹ ਕਹਿ ਰਹੀ ਸੀ, ਤੁਸੀਂ ਕਹਿ ਲਿਖਿਆ ਸੀਗਾ ਪੈਂਹਠ ਸੌ ਰੁਪਈਆ ਜਿਹੜਾ ਹੋਸਟਲ ਦਾ ਖਰਚਾ, ਪਰ ਜੇ ਕੋਈ ਨਹੀਂ ਇਮਾਨਦਾਰੀ ਨਾਲ ਨਹੀਂ ਦੇ ਸਕਦਾ ਤੇ ਉਹ ਵੀ ਨਾ ਦੇਵੇ।
ਉਹ ਉਹ ਫ੍ਰੀ ਆ।
ਉਹ ਇਮਾਨਦਾਰੀ ਕਿੱਥੋਂ ਫਿਰ ਪਤਾ ਲੱਗੂਗੀ?
ਬੱਚੇ ਹੁਣ ਦਿੰਦੇ ਨਹੀਂ ਜੇ ਉਹਨਾਂ ਨੂੰ ਗੁਰੂ ਨਾਨਕ ਦੀ ਦੁਕਾਨ ਦੱਸਣਾ।
ਹੂੰ ਹੂੰ
ਐਡੇ ਕਰੈਕਟਰ ਵਾਲੇ ਬੱਚੇ ਆ, ਬੇਟੇ ਗੱਲ ਹੀ ਰਹਿਣ ਦੇ।
ਹੂੰ। ਹੂੰ।
ਉਥੇ ਚੌਲ, ਮਾਂਹ, ਗੁੜ ਆਖਿਆ ਮੁਫਤ ਲੈ ਜਾਓ, ਲੋੜ ਹੋ ਗਏ ਤੇ ਖੜਦੇ ਆ, ਨਹੀਂ ਖੜਦੇ।
ਨਹੀਂ ਤੇ ਨਹੀਂ ਲੈ ਕੇ ਜਾਂਦੇ।
ਇਹ ਨਹੀਂ ਵੀ ਦੋ ਰੁਪਈਏ ਕਿਲੋ ਕਣਕ ਵਾ ਤੇ ਕੰਬਾਈਨਾਂ ਵਾਲੇ ਤੇ ਟਰੈਕਟਰਾਂ ਵਾਲੇ ਲਾਈਨ 'ਚ ਲੱਗੇ ਹੁੰਦੇ ਆ।
ਜਿਹੜੀ ਇੱਥੇ ਖੋਲੀ ਹੈ। ਹੂੰ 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 ਹੂੰ। ਅੱਛਾ, ਮੰਗਤੇ ਬਣਾਤੇ, ਪਰ ਇੱਥੇ ਨਹੀਂ।
ਮੰਗਤੇ ਬਣਾਤੇ ਆ ਅਸੀਂ ਬੱਚਿਆਂ ਨੂੰ, ਮੰਗਤੇ ਥੋੜੇ ਬਣਾਉਣਾ।
ਹੂੰ ਹੂੰ ਹੂੰ
ਉਹਨਾਂ ਨੂੰ ਮੈਂ ਬੋਲਣਾ, ਉਹਨਾਂ ਨੂੰ ਤੁਹਾਨੂੰ ਕਹਿਣਾ ਅਸੀਂ ਮੁਫਤ ਫਰੀ ਪੜ੍ਹ, ਅਸੀਂ ਮੁਫਤ ਪੜ੍ਹਦੇ ਹਾਂ, ਪਰ ਅਸੀਂ ਮੁਫਤ ਖੋਰੇ ਨਹੀਂ ਹਾਂ, ਅਸੀਂ ਮੰਗਤੇ ਨਹੀਂ ਹਾਂ। ਇਹ ਸਬਜੈਕਟ ਭਰੋ ਬੱਚਿਆਂ 'ਚ, ਜੱਟਾਂ 'ਚ ਵੀ ਇਹ ਭਰੋ, ਆਪਣੇ 'ਚ ਇਹ ਭਰੋ।
ਹੂੰ ਹੂੰ
ਤੁਸੀਂ ਜੋ ਬਣਨਾ ਲੀਡਰ ਹੋ, ਆਪ ਬਣ ਜਾਓ, ਕੌਮ ਉਹੀ ਬਣ ਜੂ।
ਹੂੰ।
ਸੋ ਵੱਡੇ ਕਰੈਕਟਰਸ਼ਾਲਾ, ਇਹ ਸਾਡੀ ਕਰੈਕਟਰਸ਼ਾਲਾ ਵਿਖਾਓ।
ਸੋ ਇੱਥੇ ਜਿੱਦਾਂ ਬੱਚੇ ਜਿਹੜਾ ਵੀ ਉਹਨਾਂ ਦਾ ਧਰਮ ਆ ਉਹ ਪੜ੍ਹ ਸਕਦੇ ਆ।
ਹਾਂ ਹਾਂ ਬਿਲਕੁਲ। ਉਹਨਾਂ ਦੀ ਬਾਈਬਲ, ਉਹਨਾਂ ਦੀ ਕੁਰਾਨ, ਉਹਨਾਂ ਦੀ ਗੀਤਾ, ਆਪੋ ਆਪਣਾ ਪੜ੍ਹਨਾ, ਆਪੋ ਆਪਣਾ ਪੜ੍ਹਨਾ।
ਹੂੰ ਹੂੰ। ਆਪੋ ਆਪਣਾ ਜਿਹੜਾ।
ਉਹਨਾਂ ਨੇ ਇਸ ਪੀਰੀਅਡ 'ਚ ਆਪੋ ਆਪਣਾ ਪੜ੍ਹਨਾ।
ਅੱਛਾ, ਇੱਕ ਪੀਰੀਅਡ ਤੁਸੀਂ ਰੱਖਦਾ ਕਿ ਹਾਂ ਉਹ ਜਿਹੜਾ ਹੈਗਾ ਤੁਸੀਂ ਚਰਿੱਤਰ ਚਰਿੱਤਰਸ਼ਾਲਾ ਦੇ ਵਿੱਚ ਦੇ ਵਿੱਚ ਜਾਣਾ ਹੈ ਔਰ ਉੱਥੇ ਆਪਣਾ ਆਪਣਾ ਧਰਮ, ਜੇ ਚਾਹੇ ਕਿਸੇ ਦਾ ਬੁੱਧ ਧਰਮ ਹੈ।
ਹਾਂ, ਕਰੈਕਟਰਸ਼ਾਲਾ, ਚਰਿੱਤਰਸ਼ਾਲਾ, ਹਾਂ ਆਪਣਾ ਆਪਣਾ ਆਹ ਹੁਣ ਇਹਨਾਂ ਨੇ ਨਿਸ਼ਾਨੀਆਂ ਲਾ ਲੈਣੀਆਂ ਆਪਣੀਆਂ, ਕਾਪੀ ਤੇ ਲਿਖ ਲੈਣੇ, ਇੰਨੇ ਸਫੇ ਪੜ੍ਹ ਲਏ, ਉਹ ਤੁਕ ਲਿਖ ਲੈਣੀਆਂ, ਅਗਲੇ ਦਿਨ ਉਸ ਤੁਕ ਤੋਂ ਗਾਂਹ ਪੜ੍ਹ ਲੈਣਾ।
ਅੱਛਾ ਅੱਛਾ ਜੀ।
ਗੁਰੂ ਗ੍ਰੰਥ ਸਾਹਿਬ ਪੜ੍ਹ ਲੈਂਦੇ ਆ। ਹੁਣ ਜਿਹਨੂੰ ਗੁਰੂ ਗ੍ਰੰਥ ਸਾਹਿਬ ਪੜ੍ਹ ਲਿਆ, ਉਹਨੂੰ ਕੌਣ ਕਿਹੜਾ ਗ੍ਰੰਥੀ ਠੱਗ ਦਊਗਾ?
ਹੂੰ ਹੂੰ। ਬਿਲਕੁਲ।
ਹਾਂਜੀ, ਉਹਨਾਂ ਬਾਬਾ ਇਹਦੇ 'ਚ ਆਹ ਲਿਖਿਆ, ਤੂੰ ਕੀ ਗੱਲਾਂ ਕਰਦਾ ਫਿਰਦਾ?
ਹੂੰ। ਜੀ ਜੀ। ਸੋ
ਸੋ ਇਹ ਅਸਲੀ ਸਿੱਖਿਆ, ਇਹ ਸਿਖਾਓ। ਜਿਹੜਾ ਵੀ ਸੁਪਰਡੈਂਟ ਸੁਪਰਵਾਈਜ਼ਰ ਫਲਾਈਂਗ ਵਾਲਾ ਆਉਂਦਾ, ਉਹਨੂੰ ਕਹੇ ਜੀ ਨਕਲ ਫੜੋਗੇ ਤੇ ਜਾਣ ਲੱਗਿਆ ਆਹ ਲੈ ਜਾਓ।
ਹੂੰ ਜਾਣ ਲੱਗਿਆ ਲੈ ਜਿਓ।
ਹਾਂਜੀ,
ਇਹ ਕਿ- ਕਿੰਨੇ ਕੁ ਟਾਈਮ ਤੋਂ ਲਾਏ ਹੋਏ ਆ?
ਇਹ ਆਹ ਪਹਿਲਾਂ ਤਾਂ ਦੂਜੇ ਸੀ ਮੋਦੀ ਵਾਲੀ, ਫਿਰ ਆਹ ਲਾਤੇ।
ਅੱਛਾ, ਇਹ ਲਾਤੇ ਨਾਮ ਮਤਲਬ ਉਦਾਂ ਹੀ ਰੱਖਿਆ ਹੋਇਆ ਕਿ ਜੇ ਕੋਈ ਆ ਕੇ ਤੁਹਾਡੇ ਬੱਚਿਆਂ ਕੋਲੋਂ ਪਰਚੀ ਜਾਂ ਨਕਲ ਮਾਰਦੇ ਫੜ ਦਿੰਦਾ ਹੈ, ਉਹਨੂੰ ਇਨਾਮ ਮਿਲ ਜੇ।
ਹਾਂਜੀ ਹਾਂਜੀ ਹਾਂਜੀ, ਉਹ ਚੁੱਪ ਕਰਕੇ ਇਹਨੂੰ ਲੈ ਜੇ, ਪਰ ਅੱਜ ਤਾਈਂ ਕੋਈ ਵੀ ਨਹੀਂ ਜਿੱਤ ਸਕਿਆ। ਇਹ ਸਾਡਾ ਜੀ ਬੱਚਿਆਂ ਨੇ ਆਪਣੀਆਂ ਪੁਰਾਣੀਆਂ ਚੀਜ਼ਾਂ ਘਰਾਂ ਤੋਂ ਲਿਆ ਕੇ ਬਿਨਾਂ ਕਿਸੇ ਖਰਚ ਖਰਚਾ ਤੋਂ ਇੱਥੇ ਲਿਆ ਕੇ ਰੱਖੀਆਂ, ਆਪਣੀਆਂ ਦਾਦੀਆਂ ਨਾਨੀਆਂ ਇੱਧਰ ਉੱਧਰੋਂ ਜੋ ਵੀ ਕੁਝ ਮਿਲਿਆ।
ਅੱਛਾ ਜੀ। ਹੂੰ ਹੂੰ। ਅੱਛਾ।
ਆਹ ਵੇਖੋ ਪੁਰਾਣੇ ਸਿੱਕੇ, ਆਨਾ ਨਮੋਰੀ ਵਾਲਾ ਪੈਸਾ, ਬਿਆਨੀ, ਇਹ ਪੁਰਾਣੇ ਸਿੱਕੇ ਹੁੰਦੇ ਸੀ।
ਸੋ ਸਰ, ਜਿਵੇਂ ਤੁਸੀਂ ਕਹਿ ਰਹੇ ਸੀ ਕਿ ਚੈਰਿਟੀ ਵੀ ਨਹੀਂ ਲੈਂਦੇ ਹੈਗੇ, ਤੇ ਫਿਰ ਇਹ ਸਕੂਲ ਕਿਵੇਂ ਚਲਾ ਰਹੇ ਹੋ? ਪਹਿਲੇ ਦੱਸੋ ਚੈਰਿਟੀ ਕਿਉਂ ਨਹੀਂ ਲੈਂਦੇ? ਕਿਉਂਕਿ ਬਹੁਤ ਸਾਰੇ ਅਸੀਂ ਸਕੂਲ ਦੇਖੇ ਜਿਵੇਂ ਗੁਰਦੁਆਰਿਆਂ ਨਾਲ ਅਟੈਚਡ ਹੁੰਦੇ ਆ, ਤਾਂ ਗੁਰਦੁਆਰਿਆਂ 'ਚ ਦਾਨ ਅਮ, ਪਾਤਰ ਰੱਖਿਆ ਹੁੰਦਾ, ਸੋ ਉੱਥੋਂ ਚਲਾਈ ਜਾਂਦੇ ਆ, ਤੇ ਤੁਸੀਂ ਕਿਉਂ ਨਹੀਂ ਚੈਰਿਟੀ ਕਿਉਂ ਨਹੀਂ ਐਕਸੈਪਟ ਕਰਦੇ?
ਮੇਰੇ ਪਹਿਲੋਂ ਕਰਦੇ ਹੁੰਦੇ ਸੀ।
ਹੂੰ
ਫਿਰ ਨਾ ਕੁਝ ਬੱਚੇ, ਹਾਂਜੀ, ਇੱਕ ਇੰਸਟੀਟਿਊਸ਼ਨ ਦੇ,
ਹੂੰ ਹੂੰ।
ਉਹ ਆਪਣੇ ਨਾ ਹੈੱਡ ਨਾਲ ਲੜ ਪਏ, ਚੈਰਿਟੀ ਵਾਲੇ ਨਾਲ।
ਅੱਛਾ ਅੱਛਾ।
ਉਹਨੂੰ ਕਹਿੰਦੇ ਵੀ ਤੂੰ ਤਾਂ ਸਾਡੇ ਸਿਰ ਤੇ ਪਲਦਾ,
ਹੂੰ। ਅੱਛਾ।
ਸਾਡੇ ਕਰਕੇ ਦਾਨ ਦਿੰਦੇ ਲੋਕੀ, ਤੇ ਦਾਨ ਤੇ ਅੱਛਾ ਰਹੋ।
ਹੂੰ ਹੂੰ ਹੂੰ
ਇਸ ਕਰਕੇ ਜਦੋਂ ਹੱਥ ਹੈਗੇ ਆ ਕਰਨ ਵਾਲੇ, ਤਰੀਕਾ ਇਹੋ ਜਿਹਾ ਕੱਢੋ।
ਹੂੰ ਹੂੰ
ਮੇਰੇ ਦੋ ਹੱਥ ਥੋੜ੍ਹੇ ਆ, ਸੱਤ ਸੌ ਸੱਤ ਹਜ਼ਾਰ ਹੱਥ ਆ।
ਸੋ ਕਿਵੇਂ ਫਿਰ ਇਹ ਸਾਰੇ ਖਰਚੇ, ਕਿਉਂਕਿ ਬਿਜਲੀ ਖਪਤ ਹੁੰਦੀ ਹੈ।
ਖਰਚੇ ਹੈ ਹੀ ਨਹੀਂ, ਖਰਚੇ ਸਾਡੇ ਬੇਈਮਾਨੀ ਦੇ ਹੁੰਦੇ ਆ। ਖਰਚੇ ਤੇ ਕੋਈ ਵੀ ਨਹੀਂ,
ਹੂੰ
ਖਰਚੇ ਤੇ ਬੇਈਮਾਨੀ ਦੇ, ਭਾਵੇਂ ਪੰਜ ਰੁਪਈਏ ਦਾ ਰੁੱਖ ਲਾ ਲਓ ਤੇ ਭਾਵੇਂ ਪੰਜ ਸੌ ਦਾ ਲਾ ਲਓ।
ਪਰ ਫਿਰ ਜੀ।
ਆ ਵੇਖੋ ਤੁਹਾਡੇ ਸਾਹਮਣੇ ਕਰਤੂਤ ਇਹਨਾਂ ਦੀ, ਭਾਵੇਂ ਦਸ ਪਰਸੈਂਟ ਲੈ ਲਓ, ਭਾਵੇਂ ਪੰਜਾਹ ਪਰਸੈਂਟ ਕਮਿਸ਼ਨ ਲੈ ਲਓ, ਕੋਈ ਸ਼ਰਮ ਜਿਹਾ ਹੀ ਨਹੀਂ ਗੀ।
ਹੂੰ
ਖਰਚੇ ਕਾਹਦੇ ਆ ਜੇ ਤੁਸੀਂ ਇਨਸਾਫ ਨਾਲ, ਦਿਆਨਤਦਾਰੀ ਨਾਲ ਵਰਤੋ ਤੇ ਪੈਸਾ ਹੀ ਨਹੀਂ ਮੁੱਕਦਾ।
ਹੂੰ
ਪੈਸਾ ਤੇ ਉਦੋਂ ਮੁੱਕਣਾ ਜਦੋਂ ਤੁਸੀਂ ਆਪਣੀ ਬੇੜਾ ਗਰਕ ਹੋਣਾ ਤੁਹਾਡਾ, ਓਨਾ ਚਿਰ ਕੋਈ ਹੁੰਦਾ ਨਹੀਂ, ਮੁੱਕਦਾ ਹੀ ਨਹੀਂ ਪੈਸਾ।
ਜੀ
ਪੈਸਾ ਨਹੀਂ ਮੁੱਕਦਾ, ਆਦਮੀ ਮੁੱਕ ਜਾਂਦਾ ਜਿਹਨੇ।
ਜੀ।
ਹਾਂਜੀ
ਸੋ ਤਰਤਾਲੀ ਸਾਲ ਹੋ ਗਏ, ਕਿਵੇਂ ਫਿਰ ਇਹਨੂੰ ਚਲਾ ਰਹੇ ਹੈਗੇ ਆ ਔਰ ਉਸੇ ਤਰ੍ਹਾਂ ਦੇ ਪ੍ਰਬੰਧ ਆ ਤੇ ਕਿੱਦਾਂ ਮੇਨਟੇਨ ਰੱਖ ਰਹੇ?
ਵੀਰੇ, ਕੋਈ ਹੈ ਹੀ ਨਹੀਂ। ਵੇਖੋ ਤੁਹਾਡੇ ਸਾਹਮਣੇ ਉਹ ਕਿੰਨੇ ਪੰਡਾਂ ਦੀਆਂ ਪੰਡਾਂ, ਬੋਰੀਆਂ ਦੀਆਂ ਬੋਰੀਆਂ ਪਈਆਂ।
ਹੂੰ
ਬੱਚਿਆਂ ਨੂੰ ਆਖੀਦਾ ਉਹ ਖੜੋ, ਪੈਂਤੀ ਬੱਚਿਆਂ ਨੂੰ ਉਹਨਾਂ ਦੇਈਦੀ ਆ। ਉਹ ਕਹਿੰਦੇ ਸਾਰੇ ਜੇ ਹੈਗੀ ਆ ਖਲ, ਸਾਰੇ ਚੌਲ ਹੈਗੇ।
ਹੂੰ
ਇਮਾਨਦਾਰੀ ਨਾਲ ਦੱਸੋ, ਤੁਹਾਨੂੰ ਮੈਂ ਕਿਹਾ ਰਿਆੜਕੀ ਦੇ ਮਾਂਹ ਤੁਸੀਂ ਕਿਉਂ ਨਹੀਂ ਲਏ? ਤੁਹਾਨੂੰ ਮੈਂ ਕਿਹਾ ਰਿਆੜਕੀ ਦਾ ਗੁੜ ਕਿਉਂ ਨਹੀਂ ਲੈਂਦੇ? ਬੋਲੋ, ਕਿਉਂ ਨਹੀਂ ਲੈਂਦੇ? ਇਸ ਕਾ ਮੇਰੇ ਕੋਲ ਚੀਜ਼ਾਂ ਕਿੱਥੇ ਮੁੱਕਣੀਆਂ?
ਹੂੰ
ਬੋਲੋ, ਆਪ ਹੀ ਦੱਸ ਲਓ।
ਜੀ ਜੀ ਬਿਲਕੁਲ।
ਤੇ ਜੇ ਹੋਵੇ, ਹਾਂਜੀ, ਜੇ ਕੋਈ ਹੋਰ ਹੋਵੇ, ਫਰਜ਼ ਕਰੋ ਤੁਸੀਂ ਮਿਨਿਸਟਰ ਹੁੰਦੇ ਜਾਂ ਇੱਥੇ ਆਉਂਦੇ ਜਾਂ ਕਈ, ਉਹਨਾਂ ਨੂੰ ਕਹੀਦਾ ਇੱਕ ਕਿਤਾਬ ਚੁੱਕ ਲਓ, ਉਹ ਆਪਣੇ ਉਹਨੂੰ ਕਹਿ ਦਿੰਦਾ ਚੱਲ ਚੁੱਕ ਲੈ ਜਰੇ ਇੱਕ ਇੱਕ, ਉਹ ਇੱਕ ਇੱਕ ਚੁੱਕ ਲਾ।
ਹੂੰ ਹੂੰ
ਆਓ ਵੇਖੋ ਨਾ, ਇੱਕ ਇੱਕ ਚੁੱਕ ਲਾ। ਆਹ ਗੁਰੂ ਨਾਨਕ ਸਾਹਿਬ ਦਾ ਲੰਗਰ ਆ ਸ਼ਬਦ ਦਾ, ਉਹ ਕਹਿਣਗੇ ਇੱਕ ਇੱਕ ਚੁੱਕ ਲਾ।
ਹੂੰ
ਤੇ ਅਸੀਂ ਪੀਏ ਨੂੰ ਕੀ ਕਹਿਣਾ?
ਜੀ
ਅਸੀਂ ਮਗਰੋਂ ਕਹਿੰਦੇ ਹਾਂ, ਸਰਦਾਰ ਜੀ, ਮਿਨਿਸਟਰ ਸਾਹਿਬ, ਇਹ ਕੇਵਲ ਇੱਕ ਪ੍ਰਸ਼ਾਦ ਵਜੋਂ ਲੈਣੀ ਆ।
ਹੂੰ
ਉਹ ਮਿਨਿਸਟਰ ਵੀ ਨਹੀਂ ਬੋਲਦਾ ਤੇ ਉਹ ਵੀ ਨਹੀਂ ਬੋਲਦਾ, ਤੇ ਮੁੜ ਕੇ ਚੁੱਪ ਕਰਕੇ
ਜੀ। ਹੂੰ
ਦਿਮਾਗ ਟਿਕਾਣੇ ਹੋ ਜਾਂਦਾ। ਜੇ ਕੋਈ ਬੋਲੇ ਸੱਚ, ਕੂੜਾ ਜਲ ਜਾਵੀ।
ਹੂੰ
ਜੇ ਕੋਈ ਬੋਲੇ ਸੱਚ, ਕੂੜਾ ਜਲ ਜਾਵੀ।
ਜੀ।
ਹਾਂ,
ਅੱਛਾ, ਇਸ ਉਪਲਬਧੀ ਨੂੰ ਕਿਵੇਂ ਦੇਖ ਰਹੇ ਹੈਗੇ ਆ, ਇੰਨੀਆਂ ਕੁੜੀਆਂ ਦੀ ਜਿਹੜੀ ਜ਼ਿੰਦਗੀ ਹੈ?
ਨਾ ਕੋਈ ਉਪਲਬਧੀ ਨਹੀਂ ਮੈਂ ਗਿਣਦਾ, ਮੈਂ ਤੇ ਇੱਕ ਮਾਮੂਲੀ ਜੀ ਨਾ ਐਵੇਂ ਕੱਖ ਵੀ ਨਹੀਂ ਗਿਣਦਾ, ਨਾ ਮੈਂ ਕੋਈ ਕਰਦਾ ਨਾ ਨਾ ਕੋਈ ਧਰਮ ਨਾ ਮੈਨੂੰ ਬਿਲਕੁਲ ਮਾਸਾ ਨਹੀਂ ਜੇ।
ਹੂੰ
ਮੈਂ ਤੇ ਕਹਿੰਦਾ ਕੋਈ ਨਾ ਜਾਨ ਵੀ ਦਿੱਤੀ ਜਾਏ, ਪਰ ਮੈਂ ਤੇ ਕੱਖ ਵੀ ਨਹੀਂ ਕਰਦਾ ਤੇ ਐਵੇਂ ਹੀ ਹੁਣ ਤੁਸੀਂ।
ਅੱਛਾ, ਤੁਸੀਂ ਜਿੱਦਾਂ ਮੈਂ ਦੇਖ ਰਹੀ ਸੀ ਥੋੜੀ ਜਿਹੀ ਕਈ ਵਾਰ ਬੱਚਿਆਂ ਦੇ ਨਾਲ ਸਖਤੀ ਵੀ ਵਰਤ ਲੈਂਦੇ ਆ ਕਿ ਬੇਟਾ ਇਦਾਂ ਨਹੀਂ ਹੈ, ਐ ਨਹੀਂ ਕਰਨਾ, ਤੇ ਉਹ ਕਈ ਵਾਰ ਹੁੰਦਾ ਨਹੀਂ ਕਿ ਮੈਂ ਇਹਨਾਂ ਨੂੰ ਡਾਂਟ ਦਿੰਨਾ ਆ, ਇਹ ਬੁਰਾ ਨਾ ਫੀਲ ਕਰਨ, ਜਾਂ ਕਦੀ ਤੁਹਾਨੂੰ ਲੱਗਾ ਹੋਏ ਕਿ
ਹਾਂ, ਬੜਾ ਬੁਰਾ ਫੀਲ ਕਰਨੀ ਹੈ ਤੇ ਗਾਂਹ ਜਾਣਾ ਆਪਣੇ ਘਰ, ਮੈਂ ਇਹਨਾਂ ਕੋਲ ਦਾਣੇ ਲੈਣੇ ਆ? ਮੈਂ ਤੇ ਰਾਸ਼ਟਰਪਤੀ ਨੂੰ ਮੇਰੀ ਕੁੜੀ ਤਾਂ ਕਹਿੰਦੀ ਅਸੀਂ ਤੇਰੇ ਕੋਲ ਦਾਣੇ ਲੈਣੇ ਆ।
ਜੀ।
ਜਦੋਂ ਅਸੀਂ ਕਿਸੇ ਕੋਲ ਦਾਣੇ ਨਹੀਂ ਲੈਣੇ, ਫਿਰ ਅਸੀਂ ਸਾਡਾ ਕਿਸੇ ਨੂੰ ਕੀ ਬੁਰਾ ਲੱਗਣਾ?
ਹੂੰ ਹੂੰ
ਬੁਰਾ ਉਦੋਂ ਲੱਗਣਾ ਜਦੋਂ ਅਸੀਂ ਕਿਸੇ ਕੋਲ ਦਾਣੇ ਲੈਣੇ ਆ, ਜਾਂ ਅਸੀਂ ਗ੍ਰਾਂਟ ਲੈਣੀ ਆ, ਜਾਂ ਅਸੀਂ ਫੀਸ ਲੈਣੀ ਆ, ਜਾਂ ਅਸੀਂ ਕੋਈ ਦਾਨ ਲੈਣਾ।
ਹੂੰ ਹੂੰ
ਜਦੋਂ ਇਹ ਲੈਣਾ ਹੀ ਕੱਖ ਨਹੀਂ, ਰੜੇ ਆਕੀ, ਫਿਰ ਕਿਸੇ ਦੀ ਕੀ ਪਰਵਾਹ ਆ?
ਹੂੰ ਹੂੰ ਜੀ।
ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਜੂਨਾਂ ਚ ਆਏ ਆ, ਜੂਨ ਭੁਗਤ ਜਾਣੀ ਅਸੀਂ ਵੀ, ਚੰਗੀ ਹੋਵੇ ਮਾੜੀ ਹੋਵੇ, ਉਸ ਵੇ ਭੰਗ ਆ, ਚੱਲਦੀ ਜਾਂਦੀ ਚੱਲਦੀ ਜਾਂਦੀ ਹੈ।
ਹੂੰ ਜੀ ਜੀ। ਹੂੰ ਹੂੰ
ਜਾਂ ਤੇ ਆ ਵੀ ਸਾਨੂੰ ਕੋਈ ਸਵਰਗ ਮਿਲਣਾ ਜਾਂ ਕਿਸੇ ਨੂੰ ਸਵਰਗ ਮਿਲਣਾ, ਇਹਦੇ ਲਾਰਾ ਲੂਰਾ ਐਵੇਂ ਮਨ ਦਾ ਭਰਮ।
ਹੂੰ ਅੱਛਾ, ਕਦੀ ਤੁਹਾਨੂੰ ਲੱਗਾ ਕਿ ਕੋਈ ਜਿਵੇਂ ਤਰਤਾਲੀ ਸਾਲ ਬਾਅਦ ਜਦੋਂ ਤੁਸੀਂ ਚੌਦਾਂ ਕੁੜੀਆਂ ਤੋਂ ਸ਼ੁਰੂ ਕੀਤਾ ਸੀ, ਅੱਜ ਜੋ ਹੈ ਇਹ ਸੰਸਥਾ ਜਾਂ ਇਹ ਡਿਸਪਲਿਨ ਦੀ ਯੂਨੀਵਰਸਿਟੀ ਅੱਜ ਜੋ ਹੈ, ਤੁਸੀਂ ਸੰਤੁਸ਼ਟ ਹੋ?
ਹਾਂਜੀ।
ਇੱਥੇ ਤੱਕ ਪਹੁੰਚਣਾ ਸੀ?
ਨਾ ਜੀ, ਮੈਨੂੰ ਤਾਂ ਪਤਾ ਨੀ ਮੈਂ ਕਿੱਥੇ ਤੇ ਪਹੁੰਚਿਆ, ਨਾ ਮੈਂ ਕਿਤੇ ਪਹੁੰਚਿਆ, ਮੈਂ ਤੇ ਉੱਥੇ ਦਾ ਉੱਥੇ ਹੀ ਆ। ਹਾਂਜੀ, ਨਾ ਕੁਝ।
ਹੂੰ
ਹਾਂਜੀ, ਜਦੋਂ ਤੁਹਾਡੇ ਅੱਗੇ ਬੰਦੇ ਆਉਂਦੇ ਆ ਵੇਖਣ, ਫਿਰ ਜੀ ਕਰਦਾ ਹੋਰ ਕਰੀਏ ਹੋਰ ਕਰੀਏ। ਹਾਂਜੀ, ਕੱਲ ਮੈਂ ਇੱਕ ਅੱਧਾ ਵੇਖਣ ਗਿਆ ਸੀ ਤੇ ਮੈਨੂੰ ਬੜਾ ਮਜ਼ਾ ਆਇਆ।
ਹੂੰ
ਮੈਂ ਕਿਹਾ ਯਾਰ ਮੈਂ ਵੀ ਇਹੋ ਜਿਹਾ ਬਣਾ, ਮੈਂ ਵੀ ਇਹੋ ਜਿਹਾ ਬਣਾ।
ਅੱਛਾ।
ਹਾਂ, ਤੇ ਉਹ ਉਹ ਜਿਹਾ ਮੇਰਾ ਪਿਓ ਵੀ ਨਹੀਂ ਬਣਾ ਸਕਦਾ। ਹਾਂਜੀ, ਹੁਣ ਵੇਖੋ ਲੋਕਾਂ ਕੋਲ ਬਿਲਡਿੰਗਾਂ, ਲੋਕਾਂ ਕੋਲ ਦੂਜਾ, ਫਿਰ ਮਨ ਨੂੰ ਧਰਵਾਸ ਦੇ ਦਿੰਦਾ ਵੀ ਕਾਲਜ ਜਿਹੜੇ ਬਿਲਡਿੰਗਾਂ ਨਹੀਂ ਹੁੰਦੇ,
ਜੀ। ਹੂੰ ਹੂੰ ਵਿਦਿਆਰਥੀਆਂ ਨਾਲ ਹੁੰਦੇ।
ਕਾਲਜ ਜਿਹੜੇ ਕਿ ਨਹੀਂ ਉਹ ਲੈਬਾਰਟਰੀਆਂ ਨਹੀਂ ਹੁੰਦੇ, ਕਾਲਜ ਜਿਹੜੇ ਕਿ ਨਹੀਂ ਉਹ ਥਾਣੇਦਾਰ ਜਾਂ ਐਸਪੀ ਬਣਾਉਣੇ ਨਹੀਂ ਹੁੰਦੇ।
ਹੂੰ
ਕਾਲਜ ਹੁੰਦੇ ਆ ਬੰਦੇ ਬਣਾਉਣੇ, ਇਨਸਾਨ ਬਣਾਉਣਾ।
ਹੂੰ
ਬੰਦਾ ਬੰਦੇ ਚੋਂ ਅੱਜ ਕੱਲ੍ਹ ਮਰ ਗਿਆ। ਬਸ ਇਹ ਬੰਦੇ ਬਣਾਓ, ਇਨਸਾਨੀਅਤ ਦਿਓ।
ਹੂੰ
ਤੇ ਜਦੋਂ ਮੈਨੂੰ ਕਹਿੰਦੇ ਸੀ ਉਹ ਇੱਥੇ ਐਵੇਂ ਉੱਜੜ ਜਾਣੇ ਵਾ, ਤੁਸੀਂ ਕਾਹਦੇ ਲਈ ਜ਼ਿੰਦਗੀ ਬਰਬਾਦ ਕਰਦੇ ਹੋਏ, ਜ਼ਿੰਦਗੀ ਬਰਬਾਦ ਕਰਦੇ।
ਹੂੰ ਸੋ ਤੁਹਾਡੀ ਐਂਬੀਸ਼ਨ ਹੈ ਕਿ ਕੁੜੀਆਂ।
ਮੈਂ ਲਿਖ ਕੇ ਲਿਆਤਾ ਸੀ ਕੋਈ ਮੈਂ ਫਸਟ ਸੈਕੰਡ ਡਿਵੀਜ਼ਨ ਨਹੀਂ ਦਾਖਲ ਕਰਨੀ, ਸਿਰਫ ਥਰਡ ਡਿਵੀਜ਼ਨ ਦਾਖਲ ਕਰਨੀ ਹੈ।
ਹੂੰ ਹੂੰ ਜੀ।
ਹਾਂ, ਥਰਡ ਡਿਵੀਜ਼ਨ ਚੋਂ ਜਦੋਂ ਇਹ ਗੱਲ ਵੇਖੀ ਤੇ ਵਾਈਸ ਚਾਂਸਲਰ ਸਾਹਿਬ ਕਿਆ ਬਾਤ ਸੀ ਪੁਰਾਣੇ ਅਫਸਰਾਂ ਦਾ, ਉਹ ਡਾਕਟਰ ਕਰਮ ਸਿੰਘ ਗਿੱਲ ਸੀ, ਉਹਨਾਂ ਸਾਨੂੰ ਸੱਦਿਆ ਆਪਣੇ ਸਾਰੇ ਬੰਦੇ।
ਹੂੰ ਹੂੰ
ਉਹ ਕਹਿੰਦਾ ਵਾ ਤੁਸੀਂ ਫਸਟ ਡਿਵੀਜ਼ਨ ਲੈਂਦੇ ਹੋ, ਥਰਡ ਡਿਵੀਜ਼ਨ ਭੇਜਦੇ ਆ, ਆਹ ਥਰਡ ਡਿਵੀਜ਼ਨ ਲਈ ਆ, ਫਸਟ ਡਿਵੀਜ਼ਨ ਹੋਏ। ਉਦੋਂ ਬੇਟੇ ਉਹਨਾਂ ਨੇ ਸਾਨੂੰ ਫਿਰ ਸਿੰਡੀਕੇਟ ਕੋਲੋਂ ਲੈ ਕੇ ਸੈਂਟਰ ਦੀ ਪ੍ਰਿਵਿਲੇਜ ਤੇ ਅਟੈਸਟੇਸ਼ਨ ਦੀ ਅਸੀਂ ਚੱਲੀ ਜਾਂਦੇ, ਹੋਰ ਸਾਨੂੰ ਲੋੜ ਹੀ ਕੀ ਆ, ਸਾਨੂੰ ਨਾਂ ਤੇ ਚਾਹੀਦਾ ਹੀ ਨਹੀਂ।
ਹੂੰ
ਹਾਂਜੀ, ਸੇਵਾ ਕਰਨੀ ਆ, ਨਾ ਹੋਊਗੀ ਤੇ ਉਸ ਪੁਲ ਤੇ ਬਹਿ ਕੇ ਬਾਰੀ ਫੇਰਨੀ ਸ਼ੁਰੂ ਕਰ ਦੇ, ਕੋਈ ਕੀ ਕਹੂਗਾ? ਹਾਂ, ਜੇ ਪੈਸੇ ਵੱਟਣੇ ਆ ਤਾਂ ਦੋ ਇੱਟਾਂ ਰੱਖ ਕੇ ਦੀਵਾ ਜਗਾ ਦਿਓ, ਲੈ ਜਿੰਨੇ ਮਰਜ਼ੀ ਪੈਸੇ ਪੈਸੇ। ਹਾਂਜੀ, ਅੰਨੀ ਰਹੀ ਹੈ ਗਿਆਨ ਵੀ ਹੋਣੀ ਪਾਏ ਭਰੇ ਮਰਦਾਰ ਲਾ ਲਓ।
ਜੀ ਜੀ।
ਆ ਤੁਹਾਡੇ ਸਾਹਮਣੇ ਕਿੰਨਾ ਕਿੰਨਾ ਖਰਚ ਕਰਦੇ ਆ।
ਬਿਲਕੁਲ। ਹੂੰ
ਹਾਂਜੀ, ਅਸੀਂ ਉਹ ਇੱਕ ਮਹੀਨਾ ਪੂਰਾ ਹੀ ਲੱਸੀ ਵੰਡਦੇ ਆ, ਪੈਸੇ ਓਨੇ ਵੀ ਨਹੀਂ ਵਰਤੇ ਜਾਂਦੇ ਜਿੰਨੇ। ਵੇਸਟ ਕਿਉਂ ਕਰਦੇ ਹੋ? ਅਕਲ, ਸਾਡੇ ਗੁਰੂ ਸਾਹਿਬ ਨੇ ਕਿਹਾ ਅਕਲੀ ਅਕਲੀ ਸਾਹਿਬ ਸੇਵੀਏ,
ਹੂੰ ਜੀ।
ਅਕਲੀ ਸਾਹਿਬ ਅਕਲੀ ਕਰੀ ਜਾਓ ਸਭ, ਕੋਈ ਘਾਟਾ ਹੀ ਕੋਈ ਨਹੀਂ, ਅਕਲੀ।
ਬਿਲਕੁਲ ਬਿਲਕੁਲ। ਸੋ ਇਹ ਤੁਹਾਡਾ ਉੱਦਮ ਆ ਕਹਿ ਲਓ ਜਾਂ ਤੁਹਾਡੀ ਸੋਚ ਆ ਕਿ ਤੁਸੀਂ ਲਗਾਤਾਰ ਇਸ ਕਾਲਜ ਨੂੰ ਬੁਲੰਦੀਆਂ ਵੱਲ ਲੈ ਕੇ ਜਾ ਰਹੇ ਆ। ਇਹ ਵਿਦਿਆਰਥਣਾਂ ਦੀ ਮਿਹਨਤ ਵੀ ਹੈਗੀ ਹੈ।
ਹਾਂਜੀ, ਆਹ ਵੇਖ ਲਓ ਪੰਜ ਹੀ ਜੇ ਅੱਜ ਇਹ ਆ ਸੈਕਟਰੀ ਔਰ ਇਹ ਮੈਂਬਰ, ਇਹ ਨਾ ਹੋਣ ਤੇ ਹੋਰ ਪੰਜ ਆ ਜਾਣਗੇ, ਇਹ ਇੱਧਰ ਚੱਲ ਜਾਣਗੇ, ਇਹ ਪੰਜ ਹੋਰ ਆ ਜਾਣਗੇ।
ਸੋ ਸਾਰੇ ਪ੍ਰਬੰਧ ਦੇਖਣ ਤੋਂ ਬਾਅਦ ਇਹਨਾਂ ਨੇ ਜਾਣਾ ਹੈ। ਹੂੰ ਅੱਛਾ। ਅੱਛਾ।
ਹਰ ਇੱਕ ਆਦਮੀ ਸਮਝਦਾ ਮੈਂ ਕਿਉਂ ਨਹੀਂ ਪੰਜਾਂ 'ਚ ਬਾਈ, ਜੇ ਇਹ ਮੋਟੂ ਹੋ ਸਕਦਾ ਮੈਂ ਕਿਉਂ ਨਹੀਂ ਪੰਜਾਂ 'ਚ ਹੋ ਸਕਦਾ?
ਅੱਛਾ। ਜੀ।
ਕਿਉਂ ਹੈ ਸੈਕਟਰੀ ਕਿਹੜਾ ਬਣੂ ਹੁਣ ਤੁਹਾਡੇ 'ਚ? ਲੈ ਵੇਖ ਦੋ ਤਿੰਨ ਜਾਣੇ, ਇਹ ਇਹ ਮੋਦੀ ਦੀ ਸਰਕਾਰ ਹੋਣੀ ਹੈ ਵੀ ਜਿੰਨੇ ਮਰਜ਼ੀ ਮਿਨਿਸਟਰ ਬਣਾ ਦਿਓ।
ਜੀ।
ਜਿਹੜਾ ਆਪਣੀ ਪਾਰਟੀ ਆ ਗਿਆ ਉਹਨੂੰ ਮਿਨਿਸਟਰ ਹੀ।
ਜੀ
ਹਾਂ, ਕਰਤੂਤ ਨਾਲ। ਹਾਂਜੀ।
ਜੀ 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 ਬਿਲਕੁਲ ਬਿਲਕੁਲ।
ਹੋਰ
ਸੋ ਬਹੁਤ ਵਧੀਆ ਲੱਗਾ ਸਾਰਾ ਪ੍ਰਬੰਧ ਜਿਹੜਾ ਹੈਗਾ ਬੱਚੇ।
ਇਹ ਤੁਸੀਂ ਆਪ ਵਧੀਆ ਹੋ ਤਾਂ ਕਰਕੇ ਤੁਹਾਨੂੰ ਵਧੀਆ ਲੱਗਾ। ਸਾਡੇ ਤੇ ਕਈ ਕੇਸ ਲੋਕਾਂ ਕੀਤੇ ਸੀ, ਉਹ ਹੁਣ ਹਾਂ ਉਹ ਕਿਉਂ ਵੀ ਆ ਇਹਨੂੰ ਬੜਾ ਵਧੀਆ, ਇਹ ਮੈਂ ਠੇਕੇ ਤੇ ਆ, ਮੇਰਾ ਨਹੀਂਗਾ।
ਉਹ ਕਿਉਂ? ਅੱਛਾ।
ਇਹ ਹਾਈ ਸਕੂਲ ਦੇ, ਉਹ ਜਿਹੜਾ ਹਾਈ ਸਕੂਲ ਆ ਉਹਦਾ ਹੀ ਹੈ।
ਹੂੰ
ਉਹਨਾਂ ਕੋਲ ਆਪਣੇ ਨਾ ਪੰਜ ਪਰਸੈਂਟ ਪੂਰਾ ਨਹੀਂ ਹੁੰਦਾ। ਇਹ ਮੈਂ ਠੇਕੇ ਤੇ ਲਿਆ ਜੇ, ਡੇਢ ਲੱਖ ਢਾਈ ਲੱਖ ਤੱਕ ਦਿੰਦਾ ਮੈਂ ਇਹਦਾ ਕਿਰਾਇਆ।
ਜੀ। ਅੱਛਾ
ਆ ਸਾਰਾ ਬਿਲਡਿੰਗ ਜਿੰਨੀ ਆਈਓ ਪਾਈ ਆ, ਉਹ ਪਰਮਾਤਮਾ ਦੀ ਬਖਸ਼ਿਸ਼ ਨਾਲ ਇਹਨਾਂ ਦੀ।
ਅੱਛਾ ਜੀ। ਹੂੰ ਹੂੰ
ਹੁਣ ਬਿਲਡਿੰਗਾਂ ਨੂੰ ਇੱਥੇ ਲਾਈ ਜਾਓ ਹਾਂ ਹੀਰੇ।
ਹੂੰ ਜੀ।
ਹਾਂਜੀ, ਸੀਮੈਂਟ ਆ ਵੇਖੋ, ਮੈਂ ਤੇ ਚਣਾਈ ਵੀ ਇੱਟਾਂ ਨਾਲ ਉਦਾਂ ਹੀ ਕੀਤੀ ਆ।
ਹੂੰ ਹੂੰ ਹੂੰ
ਹਾਂ, ਪਰ ਆਹ ਪਰਸਨੈਲਿਟੀਆਂ ਬਣਾਤੀਆਂ। ਸੋ ਬੇਟੇ ਇਹ ਬਖਸ਼ਿਸ਼ ਪਰਮਾਤਮਾ ਦੀ ਇਹ ਉਹ ਆ, ਸਾਡਾ ਨਹੀਂ ਗਾ ਕੁਝ ਵੀ।
ਜੀ। ਬਿਲਕੁਲ ਬਿਲਕੁਲ। ਹੂੰ
ਇਹ ਉਹਨੇ ਜੋ ਕਰਾਉਣਾ ਹੀ ਕਰੀ ਜਾਣਾ, ਜਾਂ ਜਿੰਨ ਵੀ ਕਰਨਾ ਪੁੱਠਾ ਕਰਾਉਣਾ ਉਹ ਵੀ ਉਹਦੇ ਹੱਥ 'ਚ ਹੈ, ਜਾਂ ਸਿੱਧਾ ਵੀ ਉਹਦੇ ਹੱਥ 'ਚ ਹੈ।
ਬਿਲਕੁਲ।
ਉਹ ਪਰਮਾਤਮਾ ਸਿੱਧੇ ਬੰਨੇ ਲਾਈ ਜਾਵੇ। ਕਿਉਂ ਹੈ ਵਧੀਆ ਰੱਬ ਦਾ ਕੀ ਪਾਉਣਾ, ਇਹ ਵੀ ਗੱਲ ਗਲਤ ਆ। ਉਹ ਵੀ ਓਨੀ ਪੁੱਟ ਕੇ ਤੇ ਉੱਧਰ ਲਾਉਣਾ ਹੈ।
ਜੀ
ਇੰਨਾ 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 ਹੋ ਜਾਓ ਵੀ ਇਹ ਵੀ ਸਮਝੋ ਵੀ ਉਹੋ ਹੀ ਕਰ ਰਿਹਾ।
ਜੀ। ਸੋ ਸਰ ਬਹੁਤ ਬਹੁਤ ਧੰਨਵਾਦ ਅੱਜ ਸਮਾਂ ਦੇਣ ਦੇ ਲਈ।
ਨਹੀਂ ਬੇਟੇ, ਤੁਹਾਡਾ ਧੰਨਵਾਦ।
ਜੀ। ਸੋ ਇਹ ਸਨ ਸਾਡੇ ਨਾਲ ਬਾਬਾ ਆਇਆ ਸਿੰਘ ਰਿਆੜਕੀ ਕਾਲਜ ਦੇ ਪ੍ਰਿੰਸੀਪਲ ਸਰਦਾਰ ਸਵਰਨ ਸਿੰਘ ਵਿਰਕ ਜੀ। ਸੋ ਇੱਕ ਐਸੀ ਸੰਸਥਾ ਜਿਸ ਨੂੰ ਸੱਚ ਦੇ ਸਕੂਲ ਦਾ ਖਿਤਾਬ ਵੀ ਪ੍ਰਾਪਤ ਹੈ, ਜਿੱਥੇ ਕੋਸ਼ਿਸ਼ ਕੀਤੀ ਜਾਂਦੀ ਹੈ ਕੁੜੀਆਂ ਨੂੰ ਆਪਣੇ ਕਿਰਦਾਰ ਦੇ ਨਾਲ ਨਾਲ ਕਿਸ ਤਰ੍ਹਾਂ ਆਪਣਾ ਮਾਨਸਿਕ ਵਿਕਾਸ ਕਰ ਸਕਦੀਆਂ ਨੇ। ਜਦੋਂ ਅਸੀਂ ਸਰ ਦੀਆਂ ਅੱਖਾਂ ਵਿੱਚ ਦੇਖਦੇ ਹਾਂ ਤੇ ਉਹਨਾਂ ਦਾ ਇੱਕ ਸੁਪਨਾ ਹੈ ਕਿ ਇਹ ਬੱਚੀਆਂ ਅਫਸਰ ਬਣਨ, ਇਹ ਸਮਾਜ ਦੀ ਦੌੜ ਵਿੱਚ ਕਿਤੇ ਨਾ ਕਿਤੇ ਪਿੱਛੇ ਨਾ ਰਹਿ ਜਾਣ, ਇਹਨਾਂ 'ਚ ਇੰਨਾ ਅਨੁਸ਼ਾਸਨ ਹੋਵੇ ਕਿ ਇਹਨਾਂ ਦਾ ਹਰ ਸੁਪਨਾ ਸਾਕਾਰ ਹੋਵੇ। ਇਸੇ ਲਈ ਇਹਨਾਂ ਦੇ ਨਾਲ ਕਈ ਵਾਰ ਸਖਤੀ ਕਰਕੇ ਵੀ ਅਨੁਸ਼ਾਸਨ ਦੇ ਵਿੱਚ ਰਹਿਣ ਦੀ ਜੀਵਨ ਜਾਚ ਸਿਖਾਈ ਜਾਂਦੀ ਹੈ। ਸੋ ਅਸਲ ਦੇ ਵਿੱਚ ਜੋ ਪੰਜਾਬ ਦੀ ਵਿਰਸਾ ਵਿਰਾਸਤ ਔਰ ਜਿਸ ਤਰ੍ਹਾਂ ਦੀ ਪੰਜਾਬ ਦੀ ਵਿੱਦਿਆ ਹੋਣੀ ਚਾਹੀਦੀ ਆ, ਉਸ ਦਾ ਅਸਲ ਮਾਡਲ ਪੇਸ਼ ਕਰਦਾ ਆ ਬਾਬਾ ਆਇਆ ਸਿੰਘ ਰਿਆੜਕੀ ਕਾਲਜ, ਜਿੱਥੇ ਕਿ ਕੁੜੀਆਂ ਜੀਵਨ ਜਾਚ ਸਿੱਖਦੀਆਂ ਨੇ ਇਕਾਗਰਤਾ ਦੇ ਨਾਲ, ਇੱਕ ਸੁਰਤਾ ਦੇ ਨਾਲ। ਸੋ ਸਾਡੀ ਇੱਕ ਅੱਖਰ ਦੇ ਜ਼ਰੀਏ ਕੋਸ਼ਿਸ਼ ਰਹਿੰਦੀ ਹੈ ਕਿ ਇਸੇ ਤਰ੍ਹਾਂ ਸਮਾਜ ਦੇ ਚਾਨਣ ਮੁਨਾਰਿਆਂ ਨੂੰ ਤੁਹਾਡੇ ਰੂਬਰੂ ਲੈ ਕੇ ਆਈਏ, ਜਿੱਥੋਂ ਜ਼ਿੰਦਗੀਆਂ ਰੌਸ਼ਨ ਹੁੰਦੀਆਂ ਨੇ। ਇਹ ਕੋਸ਼ਿਸ਼ ਇਸੇ ਤਰ੍ਹਾਂ ਨਾਲ ਜਾਰੀ ਰਹੇਗੀ। ਤੁਸੀਂ ਜੁੜੇ ਰਹਿਣਾ ਅੱਖਰ ਦੇ ਨਾਲ। ਫਿਲਹਾਲ ਮੈਨੂੰ ਅਰਪਨ ਕੌਰ ਨੂੰ ਸਹਿਯੋਗੀ ਕੈਮਰਾਮੈਨ ਵਿਸ਼ਾਲ ਦੇ ਨਾਲ ਦਿਓ ਆਗਿਆ। ਬਹੁਤ ਬਹੁਤ ਧੰਨਵਾਦ।